ਕੰਪਨੀ ਜਿਹੜੀਆਂ ਹੋਰ ਦੇਸ਼ ਨੇ, ਜਿਹੜੀਆਂ ਹੋਰ ਕੰਟਰੀਜ਼ ਹੈਗੀਆਂ, ਉਹਨਾਂ ਦਾ ਹੀ ਡੀਲ ਕਰਦੀ ਹੈ? ਤੁਸੀਂ ਸਿਰਫ ਅਮਰੀਕਾ ਦੇ ਐਕਸਪਰਟ ਹੋ?
ਜੀ ਨਹੀਂ, ਅਸੀਂ ਸਿਰਫ ਅਮਰੀਕਾ ਦਾ ਹੀ ਕਰਦੇ ਹਾਂ। ਅਸੀਂ ਕੋਈ ਵੀ ਹੋਰ ਕੰਟਰੀ ਨਹੀਂ ਕਰਦੇ, ਐਕਸਕਲੂਸਿਵਲੀ US ਹੀ ਕਰਦੇ ਹਾਂ ਅਸੀਂ।
ਸਟੂਡੈਂਟਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਨਾ ਚਾਹਾਂਗੇ। ਸਟੂਡੈਂਟਸ ਦੇ ਲਈ, ਫਰੈਸ਼ ਸਟੂਡੈਂਟ ਹੈ ਜਿਹੜਾ ਪਾਸ ਆਊਟ ਹੋਇਆ ਹੈ, 12ਵੀਂ ਤੋਂ ਬਾਅਦ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ ਉਹਨੇ, ਉਹਦੇ ਲਈ ਰਿਕੁਆਇਰਮੈਂਟਸ ਕੀ ਨੇ?
ਦੇਖੋ, ਜਿਹੜਾ ਪਲੱਸ 2 ਵਾਲਾ ਸਟੂਡੈਂਟ ਹੈ, ਜੇ ਉਹਦੇ ਮਿਨੀਮਮ 50% ਵੀ ਨੇ, ਲਾਈਕ ਬੱਚੇ ਦੇ ਪਲੱਸ 2 ਸਟਰੀਮ ਦੇ ਵਿੱਚੋਂ ਕੋਈ ਵੀ ਸਟਰੀਮ ਹੈ, ਆਰਟਸ ਹੈ, ਨਾਨ ਮੈਡੀਕਲ, ਮੈਡੀਕਲ ਜਾਂ ਕਾਮਰਸ ਸਟਰੀਮ ਹੈ, ਬੱਚੇ ਕੋਲ 50% ਨੇ, ਬਟ ਉਹਦੇ ਕੋਲ ਕਮਿਊਨੀਕੇਸ਼ਨ ਸਕਿੱਲਸ ਨੇ। ਕਮਿਊਨੀਕੇਸ਼ਨ ਸਕਿੱਲਸ ਦਾ ਮਤਲਬ ਹੈ ਬੱਚੇ ਨੂੰ ਆਪਣੀ ਗੱਲ ਰੱਖਣੀ ਆਉਂਦੀ ਹੈ ਵੀਜ਼ਾ ਆਫੀਸਰ ਦੇ ਸਾਹਮਣੇ ਕਿ ਮੈਂ ਕੀ ਕਰਨ ਚੱਲਿਆ, ਮੈਂ ਕਿਹੜੇ ਕੋਰਸ ਲਈ ਚੱਲਿਆ, ਠੀਕ ਹੈ। ਐਦਾਂ ਦੀਆਂ ਗੱਲਾਂ ਨੇ ਜਿਹੜੇ ਸਵਾਲ ਹੈ ਪੁੱਛੇ ਜਾਂਦੇ ਆ ਵੀਜ਼ਾ ਆਫੀਸਰ ਦੇ ਦੁਆਰਾ। ਜੇ ਉਹ ਬੱਚਾ ਇਹ ਗੱਲਾਂ ਨੂੰ ਕਲੀਅਰ ਕਰ ਸਕਦਾ ਹੈ, ਤਾਂ ਉਹ ਬੱਚਾ F1 student visa ਲਈ ਐਲੀਜੀਬਲ ਹੈਗਾ, ਠੀਕ ਹੈ। ਇਸ ਤੋਂ ਇਲਾਵਾ ਸੇਮ ਹੀ ਮਾਸਟਰਸ ਲਈ ਹੈ। ਜੇ ਬੱਚੇ ਨੇ ਬੈਚਲਰ ਡਿਗਰੀ ਕੀਤੀ ਹੋਈ ਹੈ, ਬੱਚੇ ਕੋਲ ਆਇਲਸ ਹੈ ਜਾਂ ਨਹੀਂ ਹੈ, ਬੱਚਾ ਵਿਦ ਔਰ ਵਿਦਆਊਟ ਆਇਲਸ ਦੋਨੋਂ ਤਰੀਕਿਆਂ ਨਾਲ ਅਪਲਾਈ ਕਰ ਸਕਦਾ ਹੈ। ਬਸ ਬੱਚੇ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ ਨੇ।
ਆਈਲੈਟਸ ਦੇ ਵਿੱਚੋਂ ਕਿੰਨੇ ਬੈਂਡ ਹੋਣੇ ਚਾਹੀਦੇ ਨੇ? ਅਗਰ ਆਈਲੈਟਸ ਹੈ, ਅਗਰ ਨਹੀਂ ਹੈ ਤਾਂ ਫਿਰ ਉਹਦੇ ਕੋਲੇ ਇੰਗਲਿਸ਼ ਕਿੰਨੀ ਕੁ ਉਹਦੀ ਮਜ਼ਬੂਤ ਚਾਹੀਦੀ ਹੈ? ਮਤਲਬ ਉਹਦਾ ਫਲੋ ਕਿਸ ਤਰ੍ਹਾਂ ਦਾ ਚਾਹੀਦਾ ਹੈ, ਗੱਲ ਕਰਨ ਦਾ ਤਰੀਕਾ, ਉਹਦੀ ਸਮਝ, ਇੰਗਲਿਸ਼ ਨੂੰ ਸਮਝਣ ਦੀ ਸਮਰੱਥਾ ਕਿੰਨੀ ਕੁ ਹੋਣੀ ਚਾਹੀਦੀ ਹੈ ਤਾਂ ਕਿ ਉਹ ਅੱਗੇ ਡੀਲ ਕਰ ਸਕੇ ਸਹੀ ਤਰੀਕੇ ਨਾਲ?
ਜੀ ਦੇਖੋ, ਜਿੱਦਾਂ ਹੁਣ ਤੁਸੀਂ ਆਇਲਸ ਕਿਹਾ ਕਿ ਆਇਲਸ ਦੇ ਵਿੱਚ ਕਿੰਨੇ ਕੁ ਬੈਂਡ ਹੋਣੇ ਚਾਹੀਦੇ ਆ। ਹਰ ਯੂਨੀਵਰਸਿਟੀ ਦੀ ਆਪਣੀ ਰਿਕੁਆਇਰਮੈਂਟਸ ਹੈ। ਐਸੀਆਂ ਯੂਨੀਵਰਸਿਟੀਆਂ ਵੀ ਹੈ ਜਿਹੜੀਆਂ 6.5 ਬੈਂਡ, ਨਾਟ ਲੈਸ ਦੈਨ 6 ਮੰਗਦੀਆਂ ਨੇਗੀਆਂ ਤੇ ਕੁਝ ਐਸੀ ਯੂਨੀਵਰਸਿਟੀਆਂ ਵੀ ਹੈ ਜਿਹੜੀਆਂ 5.5, ਨਾਟ ਲੈਸ ਦੈਨ 5 ਤੇ ਵੀ ਆਪਾਂ ਨੂੰ ਐਡਮਿਸ਼ਨ ਦੇ ਦਿੰਦੀਆਂ ਨੇ, ਠੀਕ ਹੈ। ਤੇ ਕੁਝ ਯੂਨੀਵਰਸਿਟੀ ਵਿਦਆਊਟ ਆਇਲਸ ਵੀ ਆਪਾਂ ਨੂੰ ਐਡਮਿਸ਼ਨ ਦੇ ਦਿੰਦੀਆਂ ਨੇ। ਇੱਥੇ ਮੇਨ ਗੱਲ ਆ ਜਾਂਦੀ ਹੈ ਕਮਿਊਨੀਕੇਸ਼ਨ ਸਕਿੱਲਸ ਦੀ। ਬੱਚੇ ਨੂੰ ਗੱਲਬਾਤ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ। ਸਿਰਫ 3 ਮਿੰਟ ਦੀ ਇੰਟਰਵਿਊ ਹੁੰਦੀ ਹੈ, ਉਹ ਬੱਚੇ ਨੂੰ ਕ੍ਰੈਕ ਕਰਨੀ ਆਣੀ ਚਾਹੀਦੀ ਹੈ। ਉਸ ਦੇ ਵਿੱਚ ਕਿਸੇ ਦੂਸਰੇ ਬਾਰੇ ਨਹੀਂ ਪੁੱਛਿਆ ਜਾਏਗਾ, ਬੱਚੇ ਤੋਂ ਬੱਚੇ ਬਾਰੇ ਹੀ ਪੁੱਛਿਆ ਜਾਏਗਾ ਕਿ ਤੁਸੀਂ ਪਹਿਲਾਂ ਆਪਣੀ ਪ੍ਰੀਵੀਅਸ ਐਜੂਕੇਸ਼ਨ ਦੇ ਵਿੱਚ ਕੀ ਕੀਤਾ ਹੈ ਤੇ ਤੁਸੀਂ ਫਰਦਰ ਕਿਹੜੀ ਐਜੂਕੇਸ਼ਨ ਲਈ ਚੱਲੇ ਹੋ, ਕਿਹੜੇ ਕਾਲਜ ਦੇ ਵਿੱਚ ਚੱਲੇ ਹੋ ਤੇ ਤੁਸੀਂ ਇਹੀ ਕਾਲਜ ਕਿਉਂ ਚੂਜ਼ ਕੀਤਾ ਹੈ। ਜਾਂ ਫਿਰ ਇਹਦੇ ਵਿੱਚ ਇੱਕ ਕੁਝ ਐਕਸਟਰਾ ਕੁਐਸਚਨਸ ਹੋ ਸਕਦੇ ਹੈ ਕਿ ਜਿੱਦਾਂ ਕਿ ਤੁਹਾਨੂੰ ਟਿਊਸ਼ਨ ਫੀਸ ਲਈ ਕੌਣ ਸਪਾਂਸਰ ਕਰ ਰਿਹਾ ਹੈ, ਤੁਹਾਡੇ ਫੰਡਸ ਕੌਣ ਦੇ ਰਿਹਾ ਹੈ, ਤੁਹਾਡੇ ਤੇ ਪੈਸੇ ਕੌਣ ਲਗਾ ਰਿਹਾ, ਜੇ ਆਪਾਂ ਪੰਜਾਬੀ ਚ ਕਹੀਏ ਤਾਂ। ਐਦਾਂ ਦੇ ਕੁਐਸਚਨਸ ਹੈ ਜਿਹੜੇ ਕਿ ਬੱਚੇ ਤੋਂ ਪੁੱਛੇ ਜਾਂਦੇ ਆ ਵੀਜ਼ਾ ਆਫੀਸਰ ਦੁਆਰਾ। ਸਿਰਫ ਇਹ ਕੁਐਸਚਨਸ ਲਈ ਬੱਚੇ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ ਨੇ।
ਪੰਜਾਬ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਹੈ, ਸਾਨੂੰ ਸਭ ਨੂੰ ਪਤਾ ਹੀ ਹੈ। ਵਿਦੇਸ਼ ਦੇ ਵਿੱਚ ਜਾ ਕੇ ਨੌਜਵਾਨ ਆਪਣੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੇ ਨੇ। ਬਾਹਰਲੇ ਪੱਛਮੀ ਮੁਲਕਾਂ ਦੇ ਵਿੱਚੋਂ ਗੱਲ ਕੀਤੀ ਜਾਵੇ ਤਾਂ ਸਭ ਤੋਂ ਅਹਿਮ ਅਮਰੀਕਾ ਜਾਣ ਦਾ ਜਿਹੜਾ ਕਰੇਜ਼ ਹੈ, ਉਹ ਹਰ ਇੱਕ ਨੌਜਵਾਨ ਦੇ ਵਿੱਚ ਹੈ ਔਰ ਅਮਰੀਕਾ ਹਮੇਸ਼ਾ ਦੇ ਲਈ ਪਹਿਲੀ ਪਸੰਦ ਰਿਹਾ ਹੈ। ਹਾਲਾਂਕਿ ਬਹੁਤ ਸਾਰੇ ਨੌਜਵਾਨ ਉਸ ਤੋਂ ਬਾਅਦ ਕੈਨੇਡਾ, ਆਸਟ੍ਰੇਲੀਆ, ਹੋਰ ਮੁਲਕਾਂ ਦੇ ਵਿੱਚ ਗਏ ਨੇ, ਪਰ ਅਮਰੀਕਾ ਫਿਰ ਵੀ ਸਿਖਰ ਤੇ ਹੈ ਤੇ ਅੱਜ ਵੀ ਅਮਰੀਕਾ ਸਿਖਰ ਤੇ ਬਣਿਆ ਹੋਇਆ, ਜਿੱਥੇ ਨੌਜਵਾਨ ਕਿਸੇ ਵੀ ਹਾਲਤ ਦੇ ਵਿੱਚ ਪਹੁੰਚਣਾ ਚਾਹੁੰਦੇ ਨੇ। ਅਮਰੀਕਾ ਜਾਣ ਦੇ ਲਈ ਕਈ ਤਰ੍ਹਾਂ ਦੇ ਰਸਤੇ ਆ ਜਿਹੜੇ ਹੋਰ ਵੀ ਅਪਣਾਏ ਜਾਂਦੇ ਨੇ, ਜਿਹੜੇ ਸਹੀ ਨਹੀਂ ਵੀ ਹਨ, ਪਰ ਅੱਜ ਦੇ ਇਸ ਵੀਜ਼ਾ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਉਹਨਾਂ ਰਸਤਿਆਂ ਦੇ ਨਾਲ ਰੂਬਰੂ ਕਰਾਵਾਂਗੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਨੰਬਰ ਦੇ ਵਿੱਚ ਸਹੀ ਤਰੀਕੇ ਦੇ ਨਾਲ ਅਮਰੀਕਾ ਦੀ ਧਰਤੀ ਤੇ ਪਹੁੰਚ ਸਕਦੇ ਹੋ। ਇਸ ਵੀਜ਼ਾ ਸ਼ੋਅ ਦੇ ਵਿੱਚ ਮੇਰੇ ਨਾਲ ਵੀਜ਼ਾ ਮਾਹਿਰ ਤਰੁਣ ਸ਼ਰਮਾ ਮੌਜੂਦ ਰਹਿਣਗੇ ਔਰ ਇਹਨਾਂ ਦੀ ਇਮੀਗ੍ਰੇਸ਼ਨ ਕੰਪਨੀ ਕੈਂਬਰਿਜ ਓਵਰਸੀਜ਼ ਹੈ ਔਰ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅਮਰੀਕਾ ਜਾਣ ਦੇ ਲਈ ਸਹੀ ਰਸਤੇ ਕਿਹੜੇ ਨੇ ਔਰ ਉਹਨਾਂ ਦੇ ਰਾਹੀਂ ਕਿਵੇਂ ਅਮਰੀਕਾ ਪਹੁੰਚਿਆ ਜਾ ਸਕਦਾ ਹੈ, ਕੀ ਕੀ ਉਹਦੇ ਲਈ ਰਿਕੁਆਇਰਮੈਂਟਸ ਹੈਗੀਆਂ ਨੇ ਤੇ ਕਿਹੜੇ-ਕਿਹੜੇ ਵੀਜ਼ਾ ਲੱਗ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਮੈਡਮ, ਤੁਹਾਡਾ ਸਵਾਗਤ ਹੈ ਜੀ।
ਜੀ, thank you so much.
ਮੈਂ ਜਿਸ ਤਰ੍ਹਾਂ ਕਿਹਾ ਕਿ ਅਮਰੀਕਾ ਜਾਣ ਦਾ ਸੁਪਨਾ ਸਾਰਿਆਂ ਦਾ ਹੀ ਹੈ, ਵੱਡਾ ਮੁਲਕ ਹੈ, ਸਾਰੇ ਜਾਣਾ ਚਾਹੁੰਦੇ ਨੇ। ਪਹਿਲਾਂ ਤਾਂ ਪੰਜਾਬ ਦੇ ਵਿੱਚ ਇਹ ਟ੍ਰੈਂਡ ਹੁੰਦਾ ਸੀ, ਹੁਣ ਹਰਿਆਣੇ ਦੇ ਵਿੱਚ ਵੀ ਟੋਟਲੀ ਜਿਹੜੀ ਪੰਜਾਬੀ ਬੈਲਟ ਆ, ਉਹਦੇ ਵਿੱਚ ਤਾਂ ਹੈਗਾ ਹੀ ਆ, ਹਰਿਆਣੇ ਦੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਨੇ ਤੇ ਹਰਿਆਣੇ ਦੇ ਬਹੁਤ ਸਾਰੇ ਨੌਜਵਾਨਾਂ ਵਿੱਚ ਵੀ ਇਹ ਕਰੇਜ਼ ਹੈਗਾ। ਸਭ ਤੋਂ ਪਹਿਲਾਂ ਦੱਸੋ ਕਿਹੜੀਆਂ-ਕਿਹੜੀਆਂ ਆਪਸ਼ਨਸ ਹੈਗੀਆਂ ਨੇ, ਕਿਹੜੇ-ਕਿਹੜੇ ਵੀਜ਼ਾ ਹੈਗੇ ਨੇ ਅਮਰੀਕਾ ਜਾਣ ਦੇ ਲਈ?
ਦੇਖੋ, ਅਮਰੀਕਾ ਜਾਣ ਦੇ ਲਈ ਤੁਸੀਂ ਸਟੱਡੀ ਵੀਜ਼ਾ ਔਰ ਟੂਰਿਸਟ ਵੀਜ਼ਾ ਤੇ ਅਮਰੀਕਾ ਜਾ ਸਕਦੇ ਹੋ। ਸਟੱਡੀ ਵੀਜ਼ਾ ਮੀਨਸ ਜਿਹੜੇ ਬੱਚੇ ਨੇ ਪਲੱਸ 2 ਕੀਤੀ ਹੈ ਔਰ ਜਿਹੜੇ ਬੱਚੇ ਨੇ ਬੈਚਲਰ ਡਿਗਰੀ ਕੀਤੀ ਹੈ। ਪਲੱਸ 2 ਵਾਲੇ ਬੱਚੇ ਬੈਚਲਰ ਡਿਗਰੀ ਲਈ ਜਾ ਸਕਦੇ ਹੈ, ਬੈਚਲਰ ਡਿਗਰੀ ਵਾਲੇ ਬੱਚੇ ਮਾਸਟਰ ਡਿਗਰੀ ਲਈ ਜਾ ਸਕਦੇ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਟੂਰਿਸਟ ਵੀਜ਼ਾ ਦੀ, ਟੂਰਿਸਟ ਵੀਜ਼ਾ ਤੇ ਤੁਸੀਂ ਆਪਣਾ ਕੋਈ ਵੀ ਬਿਜ਼ਨਸ ਪਰਪਸ ਲਈ ਜਾ ਸਕਦੇ ਹੋ, ਕੋਈ ਸੈਲੀਬ੍ਰੇਸ਼ਨ ਲਈ ਜਾ ਸਕਦੇ ਹੋ, ਮਦਰ ਫਾਦਰ ਜਾ ਸਕਦੇ ਹੈ ਆਪਣੇ ਬੱਚਿਆਂ ਦੇ ਕੋਲ, ਸਿਬਲਿੰਗਸ ਜਾ ਸਕਦੇ ਹੈ। ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਕੋਈ ਬਿਜ਼ਨਸ ਡੀਲ ਹੈ, ਤੁਸੀਂ ਇੱਥੇ ਇੰਡੀਆ ਦੇ ਵਿੱਚ ਕੋਈ ਆਪਣਾ ਬਿਜ਼ਨਸ ਕੀਤਾ ਹੋਇਆ ਤੇ ਅਮਰੀਕਾ ਨਾਲ ਕੋਈ ਬਿਜ਼ਨਸ ਡੀਲ ਕਰਨ ਜਾਣਾ ਚਾਹੁੰਦੇ ਹੋ, ਉਸ ਦੇ ਲਈ ਵੀ ਤੁਸੀਂ ਜਾ ਸਕਦੇ ਹੋ।
ਇੱਕ ਗੱਲ ਇਹ ਵੀ ਦੱਸੋ ਜੀ, ਤੁਹਾਡੀ ਕੰਪਨੀ ਜਿਹੜੀਆਂ ਹੋਰ ਦੇਸ਼ ਨੇ, ਜਿਹੜੀਆਂ ਹੋਰ ਕੰਟਰੀਜ਼ ਹੈਗੀਆਂ ਨੇ, ਉਹਨਾਂ ਦਾ ਹੀ ਡੀਲ ਕਰਦੀ ਹੈ ਜਾਂ ਤੁਸੀਂ ਸਿਰਫ ਅਮਰੀਕਾ ਦੇ ਐਕਸਪਰਟ ਹੋ?
ਜੀ ਨਹੀਂ, ਅਸੀਂ ਸਿਰਫ ਅਮਰੀਕਾ ਦਾ ਹੀ ਕਰਦੇ ਹਾਂ, ਅਸੀਂ ਕੋਈ ਵੀ ਹੋਰ ਕੰਟਰੀ ਨਹੀਂ ਕਰਦੇ, ਐਕਸਕਲੂਸਿਵਲੀ US ਹੀ ਕਰਦੇ ਹਾਂ ਅਸੀਂ।
ਮੈਮ, ਇਹਦੇ ਚ H1B1 ਦਾ ਜਿਹੜਾ ਮਸਲਾ ਉੱਠਦਾ ਵਾਰ-ਵਾਰ, ਇਹਦੇ ਲਈ ਅਮਰੀਕਾ ਦੇ ਵੱਲੋਂ ਵੀ ਬੜੀਆਂ guidelines time to time change ਕੀਤੀਆਂ ਜਾਂਦੀਆਂ ਨੇ। ਇਹ H1B1 ਹੈ ਕੀ? ਇਹਦੇ ਲਈ ਗਾਈਡਲਾਈਨਸ ਮੌਜੂਦਾ ਸਮੇਂ ਦੇ ਵਿੱਚ ਕੀ ਨੇ?
ਜੀ ਦੇਖੋ, ਜਿਹੜਾ H1B1 ਹੈ, ਉਹ ਤਾਂ ਸਟੂਡੈਂਟ ਜਦੋਂ ਇੱਥੋਂ ਚਲਾ ਜਾਂਦਾ ਹੈ, ਉਸ ਤੋਂ ਬਾਅਦ ਉਸਨੂੰ ਵਰਕ ਪਰਮਿਟ ਵਗੈਰਾ ਮਿਲਦਾ ਹੈ, ਉਹ ਚੀਜ਼ ਹੁੰਦੀ ਹੈ। ਬਟ ਜਿਹੜਾ ਇੰਡੀਆ ਤੋਂ ਵੀਜ਼ਾ ਹੁੰਦਾ ਹੈ, ਉਹ F1, F2 ਔਰ B1, B2 ਹੀ ਹੁੰਦਾ ਹੈ। B1, B2 ਦੇ ਵਿੱਚ ਉਹ ਇਹੀ ਦੱਸਦੇ ਆ ਕਿ ਤੁਸੀਂ ਉੱਥੇ ਆਪਣਾ ਘੁੰਮਣ ਲਈ ਜਾਣਾ ਹੈ ਜਾਂ ਕਿਸੇ ਡੀਲਿੰਗ ਲਈ ਜਾਣਾ ਹੈ, ਕਿਸੇ ਡੀਲ ਨੂੰ ਕਲੋਜ਼ ਕਰਨ ਜਾਣਾ ਹੈ, ਠੀਕ ਹੈ, ਜਿਹੜਾ ਕਿ 10 ਸਾਲ ਦਾ ਵੀਜ਼ਾ ਲੱਗਦਾ ਹੈ। ਜੇ ਆਪਾਂ ਗੱਲ ਕਰੀਏ F1, F2 ਦੀ, ਉਹ 5 ਸਾਲ ਦਾ ਵੀਜ਼ਾ ਲੱਗਦਾ ਹੈ ਤੇ ਉਹ ਸਿਰਫ ਸਟੂਡੈਂਟਸ ਨੂੰ ਹੀ ਮਿਲਦਾ ਹੈ ਜਿਹੜੇ ਫਰਦਰ ਸਟੱਡੀ ਲਈ ਜਾਣਾ ਚਾਹੁੰਦੇ ਹੈ।
ਜੀ, ਸਟੂਡੈਂਟਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਨਾ ਚਾਹਾਂਗੇ। ਸਟੂਡੈਂਟਸ ਦੇ ਲਈ, ਫਰੈਸ਼ ਸਟੂਡੈਂਟ ਹੈ ਜਿਹੜਾ ਪਾਸ ਆਊਟ ਹੋਇਆ 12ਵੀਂ ਤੋਂ ਬਾਅਦ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ ਉਹਨੇ, ਉਹਦੇ ਲਈ ਰਿਕੁਆਇਰਮੈਂਟਸ ਕੀ ਨੇ?
ਦੇਖੋ, ਜਿਹੜਾ ਪਲੱਸ 2 ਵਾਲਾ ਸਟੂਡੈਂਟ ਹੈ, ਜੇ ਉਹਦੇ ਮਿਨੀਮਮ 50% ਵੀ ਨੇ, ਲਾਈਕ ਬੱਚੇ ਦੇ ਪਲੱਸ 2 ਸਟਰੀਮ ਦੇ ਵਿੱਚੋਂ ਕੋਈ ਵੀ ਸਟਰੀਮ ਹੈ, ਆਰਟਸ ਹੈ, ਨਾਨ ਮੈਡੀਕਲ, ਮੈਡੀਕਲ ਜਾਂ ਕਾਮਰਸ ਸਟਰੀਮ ਹੈ, ਬੱਚੇ ਕੋਲ 50% ਨੇ, ਬਟ ਉਹਦੇ ਕੋਲ ਕਮਿਊਨੀਕੇਸ਼ਨ ਸਕਿੱਲਸ ਨੇ। ਕਮਿਊਨੀਕੇਸ਼ਨ ਸਕਿੱਲਸ ਦਾ ਮਤਲਬ ਹੈ ਬੱਚੇ ਨੂੰ ਆਪਣੀ ਗੱਲ ਰੱਖਣੀ ਆਉਂਦੀ ਹੈ ਵੀਜ਼ਾ ਆਫੀਸਰ ਦੇ ਸਾਹਮਣੇ ਕਿ ਮੈਂ ਕੀ ਕਰਨ ਚੱਲਿਆ, ਮੈਂ ਕਿਹੜੇ ਕੋਰਸ ਲਈ ਚੱਲਿਆ, ਠੀਕ ਹੈ। ਐਦਾਂ ਦੀਆਂ ਗੱਲਾਂ ਨੇ ਜਿਹੜੇ ਸਵਾਲ ਹੈ ਪੁੱਛੇ ਜਾਂਦੇ ਆ ਵੀਜ਼ਾ ਆਫੀਸਰ ਦੇ ਦੁਆਰਾ। ਜੇ ਉਹ ਬੱਚਾ ਇਹ ਗੱਲਾਂ ਨੂੰ ਕਲੀਅਰ ਕਰ ਸਕਦਾ ਹੈ, ਤਾਂ ਉਹ ਬੱਚਾ F1 student visa ਲਈ ਐਲੀਜੀਬਲ ਹੈਗਾ, ਠੀਕ ਹੈ। ਇਸ ਤੋਂ ਇਲਾਵਾ ਸੇਮ ਹੀ ਮਾਸਟਰਸ ਲਈ ਹੈ। ਜੇ ਬੱਚੇ ਨੇ ਬੈਚਲਰ ਡਿਗਰੀ ਕੀਤੀ ਹੋਈ ਹੈ, ਬੱਚੇ ਕੋਲ ਆਇਲਸ ਹੈ ਜਾਂ ਨਹੀਂ ਹੈ, ਬੱਚਾ ਵਿਦ ਔਰ ਵਿਦਆਊਟ ਆਇਲਸ ਦੋਨੋਂ ਤਰੀਕਿਆਂ ਨਾਲ ਅਪਲਾਈ ਕਰ ਸਕਦਾ ਹੈ। ਬਸ ਬੱਚੇ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ ਨੇ।
ਆਈਲੈਟਸ ਦੇ ਵਿੱਚੋਂ ਕਿੰਨੇ ਕੁ ਬੈਂਡ ਹੋਣੇ ਚਾਹੀਦੇ ਨੇ? ਅਗਰ ਆਈਲੈਟਸ ਹੈ, ਅਗਰ ਨਹੀਂ ਹੈ ਤਾਂ ਫਿਰ ਉਹਦੇ ਕੋਲੇ ਇੰਗਲਿਸ਼ ਕਿੰਨੀ ਕੁ ਉਹਦੀ ਮਜ਼ਬੂਤ ਚਾਹੀਦੀ ਹੈ, ਮਤਲਬ ਉਹਦਾ ਫਲੋ ਕਿਸ ਤਰ੍ਹਾਂ ਦਾ ਚਾਹੀਦਾ ਹੈ, ਗੱਲ ਕਰਨ ਦਾ ਤਰੀਕਾ, ਉਹਦੀ ਸਮਝ, ਇੰਗਲਿਸ਼ ਨੂੰ ਸਮਝਣ ਦੀ ਸਮਰੱਥਾ ਕਿੰਨੀ ਕੁ ਹੋਣੀ ਚਾਹੀਦੀ ਹੈ ਤਾਂ ਕਿ ਉਹ ਅੱਗੇ ਡੀਲ ਕਰ ਸਕੇ ਸਹੀ ਤਰੀਕੇ ਨਾਲ?
ਜੀ, ਦੇਖੋ, ਜਿੱਦਾਂ ਹੁਣ ਤੁਸੀਂ ਆਇਲਸ ਕਿਹਾ ਕਿ ਆਇਲਸ ਦੇ ਵਿੱਚ ਕਿੰਨੇ ਕੁ ਬੈਂਡ ਹੋਣੇ ਚਾਹੀਦੇ ਆ। ਹਰ ਯੂਨੀਵਰਸਿਟੀ ਦੀ ਆਪਣੀ ਰਿਕੁਆਇਰਮੈਂਟਸ ਹੈ। ਐਸੀਆਂ ਯੂਨੀਵਰਸਿਟੀਜ਼ ਵੀ ਹੈ ਜਿਹੜੀਆਂ 6.5 ਬੈਂਡ, ਨਾਟ ਲੈਸ ਦੈਨ 6 ਮੰਗਦੀਆਂ ਨੇਗੀਆਂ, ਤੇ ਕੁਝ ਐਸੀ ਯੂਨੀਵਰਸਿਟੀਜ਼ ਵੀ ਹੈ ਜਿਹੜੀਆਂ 5.5, ਨਾਟ ਲੈਸ ਦੈਨ 5 ਤੇ ਵੀ ਆਪਾਂ ਨੂੰ ਐਡਮਿਸ਼ਨ ਦੇ ਦਿੰਦੀਆਂ ਨੇ, ਠੀਕ ਹੈ। ਤੇ ਕੁਝ ਯੂਨੀਵਰਸਿਟੀ ਵਿਦਆਊਟ ਆਇਲਸ ਵੀ ਆਪਾਂ ਨੂੰ ਐਡਮਿਸ਼ਨ ਦੇ ਦਿੰਦੀਆਂ ਨੇ। ਇੱਥੇ ਮੇਨ ਗੱਲ ਆ ਜਾਂਦੀ ਹੈ ਕਮਿਊਨੀਕੇਸ਼ਨ ਸਕਿੱਲਸ ਦੀ। ਬੱਚੇ ਨੂੰ ਗੱਲਬਾਤ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ। ਸਿਰਫ 3 ਮਿੰਟ ਦੀ ਇੰਟਰਵਿਊ ਹੁੰਦੀ ਹੈ, ਉਹ ਬੱਚੇ ਨੂੰ ਕ੍ਰੈਕ ਕਰਨੀ ਆਣੀ ਚਾਹੀਦੀ ਹੈ। ਉਸ ਦੇ ਵਿੱਚ ਕਿਸੇ ਦੂਸਰੇ ਬਾਰੇ ਨਹੀਂ ਪੁੱਛਿਆ ਜਾਏਗਾ, ਬੱਚੇ ਤੋਂ ਬੱਚੇ ਬਾਰੇ ਹੀ ਪੁੱਛਿਆ ਜਾਏਗਾ ਕਿ ਤੁਸੀਂ ਪਹਿਲਾਂ ਆਪਣੀ ਪ੍ਰੀਵੀਅਸ ਐਜੂਕੇਸ਼ਨ ਦੇ ਵਿੱਚ ਕੀ ਕੀਤਾ ਹੈ ਤੇ ਤੁਸੀਂ ਫਰਦਰ ਕਿਹੜੀ ਐਜੂਕੇਸ਼ਨ ਲਈ ਚੱਲੇ ਹੋ, ਕਿਹੜੇ ਕਾਲਜ ਦੇ ਵਿੱਚ ਚੱਲੇ ਹੋ ਤੇ ਤੁਸੀਂ ਇਹੀ ਕਾਲਜ ਕਿਉਂ ਚੂਜ਼ ਕੀਤਾ ਹੈ। ਜਾਂ ਫਿਰ ਇਹਦੇ ਵਿੱਚ ਇੱਕ ਕੁਝ ਐਕਸਟਰਾ ਕੁਐਸਚਨਸ ਹੋ ਸਕਦੇ ਹੈ ਕਿ ਜਿੱਦਾਂ ਕਿ ਤੁਹਾਨੂੰ ਟਿਊਸ਼ਨ ਫੀਸ ਲਈ ਕੌਣ ਸਪਾਂਸਰ ਕਰ ਰਿਹਾ ਹੈ, ਤੁਹਾਡੇ ਫੰਡਸ ਕੌਣ ਦੇ ਰਿਹਾ ਹੈ, ਤੁਹਾਡੇ ਤੇ ਪੈਸੇ ਕੌਣ ਲਗਾ ਰਿਹਾ, ਜੇ ਆਪਾਂ ਪੰਜਾਬੀ ਚ ਕਹੀਏ ਤਾਂ। ਐਦਾਂ ਦੇ ਕੁਐਸਚਨਸ ਹੈ ਜਿਹੜੇ ਕਿ ਬੱਚੇ ਤੋਂ ਪੁੱਛੇ ਜਾਂਦੇ ਆ ਵੀਜ਼ਾ ਆਫੀਸਰ ਦੁਆਰਾ। ਸਿਰਫ ਇਹ ਕੁਐਸਚਨਸ ਲਈ ਬੱਚੇ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ ਨੇ।
ਕੋਰਸ ਕਿਹੜੇ-ਕਿਹੜੇ ਹੈਗੇ ਨੇ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਜੇ ਅਗਰ ਮਾਸਟਰ ਤੋਂ ਬਾਅਦ ਵੀ ਕੁਝ ਕਰਨਾ ਹੈ, ਤੁਸੀਂ ਤਾਂ ਵੀ ਜਾ ਸਕਦੇ ਹੋ। ਜੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਵੀ ਕੁਝ ਕਰਨਾ ਹੈ, ਤੁਸੀਂ ਤਾਂ ਵੀ ਜਾ ਸਕਦੇ ਹੋ। ਅਗਰ ਤੁਸੀਂ ਪਲੱਸ 2 ਤੋਂ ਬਾਅਦ ਵੀ ਅਗਰ ਕੋਈ ਅਗਲੀ ਡਿਗਰੀ ਕਰਨੀ ਹੈ, ਗ੍ਰੈਜੂਏਸ਼ਨ ਕਰਨੀ ਹੈ, ਮਤਲਬ ਤੁਹਾਡੇ ਕੋਲੇ ਪੋਸਟ ਗ੍ਰੈਜੂਏਸ਼ਨ, ਮਾਸਟਰ, ਗ੍ਰੈਜੂਏਸ਼ਨ, ਸਾਰੀਆਂ ਪੋਸੀਬਿਲਿਟੀਜ਼ ਤੁਸੀਂ ਕਹਿੰਦੇ ਖੁੱਲਦੀਆਂ ਨੇ।
ਜੀ।
ਤੇ ਕੋਰਸ ਕਿਹੜੇ-ਕਿਹੜੇ ਕਰ ਸਕਦੇ ਆ, ਕਿਹੜੀ ਲਾਈਨ ਦੇ ਕੋਰਸ ਹੋ ਸਕਦੇ ਆ ਉਹ? ਹੋਟਲ ਮੈਨੇਜਮੈਂਟ, ਜਿਸ ਤਰ੍ਹਾਂ ਅਸੀਂ ਦੇਖਦੇ ਆ ਮੈਡੀਕਲ, ਕਿਸ ਤਰ੍ਹਾਂ ਆਰਟਸ, ਕਿਸ ਤਰ੍ਹਾਂ ਦਾ ਪੜ੍ਹ ਸਕਦਾ ਉੱਥੇ ਜਾ ਕੇ?
ਜੀ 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 ਜੀ, ਦੇਖੋ, ਜਿੱਦਾਂ ਹੁਣ ਪਲੱਸ 2 ਵਾਲਾ ਸਟੂਡੈਂਟ ਹੈ, ਪਲੱਸ 2 ਆਰਟਸ ਵਾਲਾ ਸਟੂਡੈਂਟ ਹੈ, ਉਹਦੇ ਕੋਲ ਹਰ ਤਰ੍ਹਾਂ ਦੀ ਆਪਸ਼ਨ ਹੈਗੀ ਹੈ। ਉਹ ਬੱਚਾ ਹੌਸਪਿਟੈਲਿਟੀ 'ਚ ਵੀ ਜਾ ਸਕਦਾ ਹੈ, ਬੱਚਾ ਨਰਸਿੰਗ ਵਾਲੀ ਸਾਈਡ ਵੀ ਜਾ ਸਕਦਾ ਹੈ।
ਪਲੱਸ ਬੱਚਾ ਅਗਰ ਬੈਚਲਰ ਡਿਗਰੀ ਲਈ ਜਾ ਰਿਹਾ ਹੈ, ਬੈਚਲਰ ਡਿਗਰੀ ਵਾਲਾ ਬੱਚਾ ਵੀ ਹਰ ਤਰ੍ਹਾਂ ਦੇ ਕੋਰਸ ਲਈ ਜਾ ਸਕਦਾ ਹੈ, ਠੀਕ ਹੈ। ਤੇ ਜਿੱਦਾਂ ਹੁਣ ਪਲੱਸ 2 ਹੈ, ਪਲੱਸ 2 ਵਾਲਾ ਬੱਚਾ associate degree, diploma and bachelor degree ਲਈ ਜਾ ਸਕਦਾ ਹੈ। ਬੈਚਲਰ ਡਿਗਰੀ 4 ਸਾਲ ਦੀ ਹੋਏਗੀ, ਐਸੋਸੀਏਟ ਡਿਗਰੀ ਔਰ ਡਿਪਲੋਮਾ 2 ਸਾਲ ਦਾ ਹੋਏਗਾ। ਜੇ ਬੱਚੇ ਨੇ ਬੈਚਲਰ ਡਿਗਰੀ ਕੀਤੀ ਹੈ ਤਾਂ ਉਹ 2 ਸਾਲ ਦੀ ਮਾਸਟਰ ਡਿਗਰੀ ਲਈ ਜਾ ਸਕਦਾ ਹੈ।
ਅੱਛਾ ਮੈਡਮ, ਇਹ ਜ਼ਰੂਰ ਦੱਸਿਓ ਕੋਰਸ ਕਿਹੜੇ-ਕਿਹੜੇ ਹੈਗੇ ਨੇ? ਅਗਰ ਪਲੱਸ 2 ਤੋਂ ਬਾਅਦ ਬੱਚਾ ਜਾਣਾ ਚਾਹੁੰਦਾ ਹੈ, ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਚਾਹੁੰਦਾ ਹੈ, ਮਾਸਟਰਸ ਤੋਂ ਬਾਅਦ ਜਾਣਾ ਚਾਹੁੰਦਾ ਹੈ, ਤਾਂ ਉਹ ਉੱਥੇ ਜਾ ਕੇ ਪੜ੍ਹ ਕੀ ਕੀ ਸਕਦਾ, ਉਹਦੇ ਲਈ ਕਿਹੜੇ-ਕਿਹੜੇ ਆਪਸ਼ਨਸ ਨੇ, ਕਿਹੜੇ-ਕਿਹੜੇ ਕਾਲਜ ਆ ਜਿਹੜੇ ਉਹ ਹੈਗੇ ਨੇ? ਕਿਉਂਕਿ ਅਮਰੀਕਨ ਯੂਨੀਵਰਸਿਟੀ ਦੇ ਬਾਰੇ ਕਿਹਾ ਜਾਂਦਾ ਕਿ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਬਹੁਤ ਔਖੀ ਮਿਲਦੀ ਹੈ, ਤਾਂ ਕਿਹੜੇ-ਕਿਹੜੇ ਕਾਲਜ ਫਿਰ ਬੱਚਿਆਂ ਦੇ ਲਈ ਰਹਿਣਗੇ, ਖਾਸ ਤੌਰ ਤੇ ਉਹ ਸਟੂਡੈਂਟ ਜੋ ਪੰਜਾਬ ਦਾ ਸਟੂਡੈਂਟ ਹੈ ਜਾਂ ਹਰਿਆਣੇ ਦਾ ਸਟੂਡੈਂਟ ਹੈ ਜਾਂ ਪੰਜਾਬ ਬੋਰਡ ਦਾ ਜਾਂ ਜ਼ਿਆਦਾ ਤੋਂ ਜ਼ਿਆਦਾ CBSE ਦਾ ਸਟੂਡੈਂਟ ਉਹ ਹੋਏਗਾ, ਤਾਂ ਉਹਨਾਂ ਦੇ ਲਈ ਅੱਗੇ ਕਿਹੜੇ ਰਸਤੇ ਹੈਗੇ ਨੇ?
ਜੀ, ਜਿੱਦਾਂ ਕਿ ਤੁਸੀਂ ਗੱਲ ਕਰੀ ਹੈ ਪਲੱਸ 2, ਬੈਚਲਰ ਡਿਗਰੀ ਔਰ ਮਾਸਟਰ ਡਿਗਰੀ ਲਈ, ਤਾਂ ਇਹਨਾਂ ਬੱਚਿਆਂ ਦੇ ਲਈ ਸਪੈਸੀਫਿਕ ਹਰ ਯੂਨੀਵਰਸਿਟੀ ਦੇ ਵਿੱਚ ਕੁਝ ਨਾ ਕੁਝ ਕੋਰਸ ਦਿੱਤੇ ਗਏ ਆ। ਜਿੱਦਾਂ ਪਲੱਸ 2 ਵਾਲਾ ਐਸੋਸੀਏਟ ਡਿਗਰੀ ਲਈ ਜਾ ਸਕਦਾ ਹੈ, ਡਿਪਲੋਮਾ ਲਈ ਜਾ ਸਕਦਾ ਹੈ ਜਾਂ ਫਿਰ ਬੈਚਲਰ ਡਿਗਰੀ ਲਈ ਜਾ ਸਕਦਾ ਹੈ। ਐਸੋਸੀਏਟ ਡਿਗਰੀ ਤੇ ਡਿਪਲੋਮਾ ਬੱਚਾ 2-2 ਸਾਲ ਪੜ੍ਹੇਗਾ ਤੇ ਜਿਹੜੀ ਬੈਚਲਰ ਡਿਗਰੀ ਹੈ ਉਹ ਬੱਚਾ 4 ਸਾਲ ਕਰੇਗਾ। ਬੈਚਲਰ ਡਿਗਰੀ ਵਾਲਾ ਬੱਚਾ 2 ਸਾਲ ਦੀ ਮਾਸਟਰ ਡਿਗਰੀ ਲਈ ਜਾ ਸਕਦਾ ਹੈ। ਪਰ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਮਾਸਟਰ ਡਿਗਰੀ ਦੀ, ਜਿਹੜੇ ਬੱਚੇ ਨੇ ਮਾਸਟਰ ਡਿਗਰੀ ਕਰ ਲਈ, ਉਹ ਬੱਚਾ ਜਾਂ ਤਾਂ ਰਿਸਰਚ ਲਈ ਜਾਣਾ ਚਾਹੁੰਦਾ ਹੋਏਗਾ ਜਾਂ ਫਿਰ ਬੱਚਾ ਅਦਰ ਕੋਰਸ ਲਈ ਜਾਣਾ ਚਾਹੁੰਦਾ ਹੋਏਗਾ। ਉਹਨਾਂ ਲਈ ਸਾਡੇ ਕੋਲ ਇੱਕ ਬਹੁਤ ਬੈਸਟ ਆਪਸ਼ਨ ਹੈ ਟੂਰਿਸਟ ਵੀਜ਼ਾ, ਠੀਕ ਹੈ, ਜਿਹਦੇ ਵਿੱਚ ਆਪਾਂ ਉਸ ਨੂੰ ਟੂਰਿਸਟ ਵੀਜ਼ਾ ਦੇ ਵਿੱਚ ਉਹਦੀ ਇੱਕ ਵਧੀਆ ਬਿਜ਼ਨਸ ਪ੍ਰੋਫਾਈਲ ਬਣਾ ਕੇ ਆਪਾਂ ਉਸ ਨੂੰ ਭੇਜ ਸਕਦੇ ਹਾਂ।
ਟੂਰਿਸਟ ਵੀਜ਼ਾ ਤੇ ਵੀ ਅਸੀਂ ਗੱਲ ਕਰਾਂਗੇ ਪੂਰੀ ਖੁੱਲ੍ਹ ਕੇ, ਪਰ ਅਗਰ ਇਹ ਜਿਹੜੇ ਸਟੂਡੈਂਟ ਵੀਜ਼ਾ ਵਾਲੇ ਨੇ, ਇਹਨਾਂ ਦੇ ਵਿੱਚ ਕੋਈ ਸਾਲ ਦਾ, 2 ਸਾਲ ਦਾ ਗੈਪ ਨੈਚੁਰਲੀ ਕਿਸੇ ਦਾ ਹੋ ਜਾਂਦਾ, ਕੋਈ ਆਈਲੈਟਸ ਕਰਨ ਲੱਗ ਗਿਆ, ਕੋਈ ਹੋਰ ਕੰਮਕਾਰ 'ਚ ਰੁੱਝ ਗਿਆ, ਤਾਂ ਉਹ ਕੰਟੀਨਿਊਟੀ ਦੇ ਵਿੱਚ ਨਹੀਂ ਹੈ, ਉਹਦੀ ਸਟੱਡੀ ਹੈ ਜਿਹੜੀ ਰੈਗੂਲਰ ਨਹੀਂ ਰਹੀ ਉਸ ਤਰ੍ਹਾਂ ਦੀ ਹਰ ਸਾਲ ਦਰ ਸਾਲ, ਤਾਂ ਫਿਰ ਉਹ ਜਿਹੜਾ ਜਿਹੜਾ ਗੈਪ ਹੈ ਕਿਵੇਂ ਕਵਰ ਹੁੰਦਾ, ਉਹ ਕਿਵੇਂ, ਉਹਦਾ ਕੀ ਰਹੇਗਾ? ਮਤਲਬ ਗ੍ਰੈਜੂਏਸ਼ਨ ਤੋਂ ਬਾਅਦ ਵੀ ਚਾਹੇ ਲਾ ਲਓ ਤੁਸੀਂ ਜਾਂ 12ਵੀਂ ਤੋਂ ਬਾਅਦ ਸਾਲ 2 ਸਾਲ ਦਾ ਗੈਪ, ਗੈਪ ਵਾਲੇ ਲਈ ਪੋਸੀਬਿਲਿਟੀਜ਼ ਕੀ ਨੇ?
ਜੀ, ਦੇਖੋ, ਜਿਵੇਂ ਹੁਣ ਪਲੱਸ 2 ਦਾ ਬੱਚਾ ਹੈ, ਅਗਰ ਉਹਦੇ ਕੋਲ ਸਾਲ 2 ਸਾਲ ਦਾ ਗੈਪ ਹੈ, ਬੱਚਾ ਜਸਟੀਫਾਈ ਕਰ ਸਕਦਾ ਕਿ ਮੈਂ ਉਹਦੇ ਵਿੱਚ ਕੀ ਕੀਤਾ ਹੈ, ਤਾਂ ਉਹ ਸਟੱਡੀ ਆਪਣੀ ਕੰਟੀਨਿਊ ਕਰ ਸਕਦਾ ਹੈ। ਪਰ ਜੇ ਬੈਚਲਰ ਡਿਗਰੀ ਵਾਲਾ ਹੈ, ਉਸ ਕੋਲ ਸਪੋਜ਼ 5-7 ਸਾਲ ਦਾ ਗੈਪ ਹੈ, ਉਹ ਜਸਟੀਫਾਈ ਕਰਨਾ ਵੀ ਮੁਸ਼ਕਿਲ ਹੈ ਕਿ ਤੁਸੀਂ 5-7 ਸਾਲ ਕੀ ਕੀਤਾ। ਤਾਂ ਉਹਨਾਂ ਲਈ ਜਿਹੜੀ ਬੈਸਟ ਆਪਸ਼ਨ ਹੋਏਗੀ ਉਹ ਸਿਰਫ ਟੂਰਿਸਟ ਵੀਜ਼ਾ ਦੀ ਹੀ ਹੋਏਗੀ। ਉਹ ਬੱਚੇ ਕੀ ਕਰ ਸਕਦੇ ਆ, ਆਪਣੀ ਅੱਛੀ ਪ੍ਰੋਫਾਈਲ ਦਿਖਾ ਕੇ ਟੂਰਿਸਟ ਵੀਜ਼ਾ ਤੇ ਅਮਰੀਕਾ ਜਾ ਸਕਦੇ ਆ। ਸਾਡੇ ਕੋਲ ਐਸੀਆਂ ਬਹੁਤ ਸਾਰੀਆਂ ਆਪਸ਼ਨਸ ਆਉਂਦੀਆਂ ਨੇ, ਇਨਵੀਟੇਸ਼ਨਸ ਆਉਂਦੀਆਂ ਨੇ, ਜਿਨ੍ਹਾਂ ਤੇ ਅਸੀਂ ਗ੍ਰੈਜੂਏਸ਼ਨ ਬੇਸਡ ਬੱਚਿਆਂ ਨੂੰ ਭੇਜ ਦਿੰਨੇ ਆ, ਜਿਨ੍ਹਾਂ ਦਾ 5 ਤੋਂ 7 ਸਾਲ ਦਾ ਗੈਪ ਹੁੰਦਾ ਹੈ। ਉਹ ਇਨਵੀਟੇਸ਼ਨ ਤੇ ਬੱਚਾ ਉੱਥੇ ਜਾ ਕੇ 10 ਸਾਲ ਦਾ ਵੀਜ਼ਾ ਮਿਲਦਾ ਉਸਨੂੰ, ਉਹ ਸਟੇ ਕਰ ਸਕਦਾ ਹੈ, ਉਸ ਚੀਜ਼ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ।
ਜਿਹੜਾ ਟੂਰਿਸਟ ਵੀਜ਼ਾ ਹੈ, ਉਹਦੇ ਵਿੱਚ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ? ਕਿਉਂਕਿ ਪੰਜਾਬੀ ਜਿਹੜਾ ਸਟੂਡੈਂਟ ਹੈ, ਖਾਸ ਤੌਰ ਤੇ ਉਹ ਸੈਟਲ ਹੋਣ ਜਾਣਾ ਚਾਹੁੰਦਾ, ਸਾਨੂੰ ਸਭ ਨੂੰ ਕਲੀਅਰ ਹੈ ਕਿ ਉਹ ਆਪਣਾ ਫਿਊਚਰ ਹੈ ਉਹ ਸਿਕਿਉਰ ਕਰਨਾ ਚਾਹੁੰਦਾ ਹੈ। ਤਾਂ ਕੰਮ ਕੀ ਕਰ ਸਕਦਾ ਕਿ ਨਹੀਂ ਕਰ ਸਕਦਾ, ਕਿਵੇਂ ਕਰ ਸਕਦਾ, ਫਿਰ ਉਹਦੇ 'ਚ ਸ਼ਰਤਾਂ ਕੀ ਨੇ ਇਸ ਟੂਰਿਸਟ ਵੀਜ਼ਾ ਦੀਆਂ?
ਜੀ, ਉਹ ਟੂਰਿਸਟ ਵੀਜ਼ਾ ਤੇ ਬੇਸਿਕਲੀ ਜਾਂਦਾ, ਦੇਖੋ, ਉਹ ਇੱਕ ਤਰ੍ਹਾਂ ਘੁੰਮਣ ਲਈ ਹੀ ਜਾਂਦਾ। ਆਪਾਂ ਉਹਨੂੰ ਬਿਜ਼ਨਸ ਡੀਲ ਦਿਖਾ ਕੇ ਭੇਜਦੇ ਹਾਂ, ਤਾਂ ਉੱਥੇ ਜਾ ਕੇ ਉਹ ਕੰਮ ਤਾਂ ਨਹੀਂ ਕਰ ਸਕਦਾ, ਪਰ ਉਹਦੇ ਕੋਲ ਹੋਰ ਉੱਥੇ ਜਾ ਕੇ ਬਹੁਤ ਸਾਰੇ ਰਸਤੇ ਖੁੱਲ ਜਾਂਦੇ ਆ ਕਿ ਬੱਚੇ ਨੇ ਜੇ ਉੱਥੇ ਸਟੇ ਕਰਨੀ ਆ ਤਾਂ ਉੱਥੇ ਦੇ ਲਾਜ਼, ਉੱਥੇ ਦੇ ਰੂਲਸ ਜੋ ਕਹਿੰਦੇ ਆ, ਉਸ ਦੇ ਅਕੋਰਡਿੰਗ ਬੱਚਾ ਆਪਣਾ ਸਟੇਟਸ ਵਗੈਰਾ ਚੇਂਜ ਕਰਕੇ ਉੱਥੇ ਸਟੇ ਕਰ ਸਕਦਾ ਹੈ।
ਔਰ ਜਿਹੜਾ ਇਹਦੇ ਚ ਬਿਜ਼ਨਸ ਵੀਜ਼ਾ ਜਾਂ ਫੈਮਿਲੀਜ਼ ਦੇ ਲਈ ਸੀਗਾ ਕਿ ਕਿਸੇ ਨੇ ਘੁੰਮਣ ਵੀ ਜਾਣਾ, ਕਿਸੇ ਨੇ ਵੈਸੇ ਹੀ ਘੁੰਮਣ ਜਾਣਾ ਹਨਾ, ਤਾਂ ਘੁੰਮਣ ਜਾਣ ਵਾਲਿਆਂ ਦੇ ਲਈ ਕੀ ਦਰਵਾਜ਼ੇ ਖੋਲ੍ਹਦਾ ਅਮਰੀਕਾ?
ਜੀ ਬਿਲਕੁਲ, ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਇੰਡੀਆ ਦੇ ਵਿੱਚ ਜੂਨ ਜੁਲਾਈ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤਾਂ ਸਾਡੇ ਕੋਲ ਐਦਾਂ ਦੇ ਸਪਾਂਸਰ ਲੈਟਰ ਵੀ ਹੈ, ਐਦਾਂ ਦੇ ਇਨਵੀਟੇਸ਼ਨ ਵੀ ਹੈ ਜਿਹੜੇ ਕਿ ਸਿਰਫ ਘੁੰਮਣ ਵਾਲਿਆਂ ਲਈ ਹੈ। ਉਹਦੇ ਵਿੱਚ ਤੁਸੀਂ ਆਪਣੀ ਪੂਰੀ ਫੈਮਿਲੀ ਦੇ ਨਾਲ ਵੀਜ਼ਾ ਲਗਵਾ ਸਕਦੇ ਹੋ। ਫੈਮਿਲੀ ਮਤਲਬ ਆਪਣਾ ਹਸਬੈਂਡ, ਵਾਈਫ ਔਰ ਵਿਦ ਕਿਡਸ। ਤੁਸੀਂ ਆਪਣਾ ਵੀਜ਼ਾ ਲਗਵਾ ਕੇ, ਘੁੰਮਣ ਦਾ ਵੀਜ਼ਾ ਜਿਹੜਾ ਬੇਸਿਕਲੀ ਕਿਹਾ ਜਾਂਦਾ, ਉਹ ਟੂਰਿਸਟ ਵੀਜ਼ਾ ਹੀ ਹੁੰਦਾ। ਇਸ ਤੇ ਤੁਸੀਂ ਲਗਵਾ ਕੇ ਯੂਐਸ ਮੂਵ ਹੋ ਸਕਦੇ ਹੋ। ਅਗਰ ਤੁਹਾਨੂੰ ਯੂਐਸ ਦੇ ਵਿੱਚ ਬੈਟਰ ਫਿਊਚਰ ਲੱਗਦਾ ਤਾਂ ਤੁਸੀਂ ਉੱਥੇ ਸਟੇ ਵੀ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਘੁੰਮ ਕੇ ਆਪਣਾ ਵਾਪਸ ਵੀ ਆ ਸਕਦੇ ਹੋ।
ਇਹ ਸਾਰੇ ਵੀਜ਼ੇ ਦੀ ਡਿਊਰੇਸ਼ਨ ਕਿੰਨੇ ਕਿੰਨੇ ਸਾਲ ਦੀ ਹੈ? ਜਿਸ ਤਰ੍ਹਾਂ ਕੋਈ ਕੰਟਰੀ 2 ਸਾਲ ਦਾ, 3 ਸਾਲ ਦਾ ਵੀਜ਼ਾ ਦਿੰਦੀ, ਯੂਐਸ ਅਗਰ ਵੀਜ਼ਾ ਗ੍ਰਾਂਟ ਕਰਦਾ ਤਾਂ ਉਹ ਕਿੰਨੇ ਸਾਲਾਂ ਦੇ ਲਈ ਕਰਦਾ? ਚਾਹੇ ਉਹ ਸਟੂਡੈਂਟ ਹੈ, ਸਟੂਡੈਂਟ ਕਿੰਨੇ ਸਾਲ ਦਾ ਹੋਏਗਾ ਤੇ ਟੂਰਿਸਟ ਵੀਜ਼ਾ ਕਿੰਨੇ ਸਾਲ ਦਾ?
ਜਿਹੜਾ ਯੂਐਸ ਦਾ ਸਟੂਡੈਂਟ ਵੀਜ਼ਾ ਹੈ, ਉਹ ਬੇਸਿਕਲੀ 5 ਸਾਲ ਦਾ ਹੁੰਦਾ ਹੈ ਤੇ ਜਿਹੜਾ ਯੂਐਸ ਦਾ ਟੂਰਿਸਟ ਵੀਜ਼ਾ ਹੈ, ਉਹ 10 ਸਾਲ ਦਾ ਮਿਲਦਾ ਹੈ ਜੀ।
ਜੀ, ਮਤਲਬ 10 ਸਾਲ ਜੇ ਕਿਸੇ ਨੇ ਟੂਰਿਸਟ ਕੋਈ ਘੁੰਮਣ ਜਾ ਰਿਹਾ ਤੇ ਉਹ ਘੁੰਮ ਕੇ ਵਾਪਸ ਆਂਦਾ ਤੇ ਫਿਰ ਉਹ ਦੁਬਾਰਾ ਜਾ ਸਕਦਾ, ਵਾਰ-ਵਾਰ 10 ਸਾਲ ਦਾ ਉਹ ਕਰ ਸਕਦਾ।
ਜੀ, ਉਹ ਆਪਣਾ ਇੰਡੀਆ ਆ ਜਾ ਸਕਦਾ ਬਿਲਕੁਲ। ਜਿਹੜਾ ਉਹ ਡਿਊਰੇਸ਼ਨ ਹੈ 10 ਸਾਲ ਦੀ, ਉਸ ਦੇ ਵਿੱਚ ਤੁਸੀਂ ਯੂਐਸ ਜਾ ਰਹੇ ਹੋ, ਉੱਥੋਂ ਵਾਪਸ ਆ ਰਹੇ ਹੋ, ਦੁਬਾਰਾ ਤੋਂ ਤੁਸੀਂ ਯੂਐਸ ਜਾਣਾ ਚਾਹੁੰਦੇ ਹੋ ਤਾਂ 10 ਸਾਲ ਦੇ ਵਿੱਚ ਤੁਸੀਂ ਜਾ ਸਕਦੇ ਹੋ।
ਜੇ ਉਹ 10 ਸਾਲ ਸਟੇ ਵੀ ਕਰਨਾ ਚਾਹਣ ਤਾਂ ਉਹਨਾਂ ਨੂੰ ਕਾਨੂੰਨ ਤੇ
ਜੀ, ਉੱਥੇ ਜੋ ਵੀ ਲਾਅ ਐਂਡ ਰੂਲਸ ਹੈ, ਉਹ ਤੁਸੀਂ ਆਪਣਾ ਉਸ ਦੇ ਅਕੋਰਡਿੰਗ ਉੱਥੇ ਸਟੇ ਵੀ ਕਰ ਸਕਦੇ ਹੋ।
ਤੇ ਬਿਜ਼ਨਸ ਵੀਜ਼ਾ ਜਿਹੜਾ ਤੁਸੀਂ ਕਹਿ ਰਹੇ ਸੀ, ਉਹਦੇ ਚ ਕੀ ਇਨਵੈਸਟਮੈਂਟ ਕਰਨੀ ਪੈਂਦੀ ਹੈ ਜਾਂ ਉਹਦੇ ਲਈ ਕੋਈ ਕੁਝ ਹੋਰ ਜਿਹੜਾ ਦਿਖਾਉਣਾ ਪਏਗਾ ਉੱਥੇ ਕਿ ਇਹ ਅਸੀਂ ਕੁਝ ਕਰਨਾ ਹੈ, ਤਾਂ ਉਹਦੇ ਲਈ ਕਾਗਜ਼ ਤਾਂ ਚਾਹੀਦੇ ਹੀ ਹੋਣਗੇ ਜੀ?
ਜੀ, ਉਹ ਬਿਜ਼ਨਸ ਵੀਜ਼ਾ ਲਈ ਸਾਨੂੰ ਇੱਕ ਕੈਂਡੀਡੇਟ ਦੀ ਪ੍ਰੋਪਰ ਪ੍ਰੋਫਾਈਲ ਤਿਆਰ ਕਰਨੀ ਪੈਂਦੀ ਹੈ ਕਿ ਉਹ ਇੱਥੇ ਕੀ ਬਿਜ਼ਨਸ ਕਰਦਾ ਹੈ, ਕਿੰਨੀਆਂ ਆਈਟੀਆਰ ਰਿਟਰਨਸ ਵਗੈਰਾ ਫਿਲ ਕਰਦਾ ਹੈ, ਠੀਕ ਹੈ। ਤੇ ਜਿਹੜੀ ਉਧਰੋਂ ਇਨਵੀਟੇਸ਼ਨ ਆਉਂਦੀ ਹੈ, ਉਹ ਵੀ ਇੱਕ ਬਿਜ਼ਨਸਮੈਨ ਵੱਲੋਂ ਹੁੰਦੀ ਹੈ, ਜਿਨ੍ਹਾਂ ਦੀ ਆਪਾਂ ਇੱਕ ਬਿਜ਼ਨਸ ਡੀਲ ਦਿਖਾਣੀ ਹੁੰਦੀ ਹੈ। ਬੰਦਾ ਜਾ ਕੇ ਉਧਰ ਉਹਨਾਂ ਨੂੰ ਬਿਜ਼ਨਸ ਡੀਲ ਲਈ ਮਿਲਣਾ ਚਾਹੁੰਦਾ, that's it. ਇਹ ਪ੍ਰੋਫਾਈਲ ਆਪਾਂ ਨੇ ਤਿਆਰ ਕਰਨੀ ਹੁੰਦੀ ਹੈ।
ਇੱਕ ਬਹੁਤ ਸਾਰੇ ਏਜੰਟਸ ਨੇ, ਮਾਰਕੀਟ ਬਹੁਤ ਵੱਡੀ ਹੈ, ਸਾਰੇ ਹੀ ਕੰਮ ਕਰਦੇ ਨੇ, ਪਰ ਬਹੁਤ ਸਾਰੇ ਏਜੰਟਸ ਦੇ ਉੱਪਰ ਇਹ ਸਵਾਲ ਆਉਂਦੇ ਨੇ ਕਿ ਉਹ ਸਹੀ ਤਰੀਕੇ ਦੇ ਨਾਲ ਆਪਣਾ ਜਿਹੜਾ ਕੰਮ ਜਿਹੜਾ ਨਹੀਂ ਕਰਦੇ, ਕਈ ਵਾਰੀ ਵੀਜ਼ਾ ਰਿਫਿਊਜ਼ ਹੋ ਜਾਂਦਾ, ਫਿਰ ਉਹਨਾਂ ਦੇ ਕਈ ਪੈਸੇ ਡੁੱਬ ਜਾਂਦੇ ਨੇ। ਤੁਸੀਂ ਕੀ ਉਹੀ ਕੇਸ ਚੱਕਦੇ ਹੋ ਜਿਹੜਾ ਤੁਹਾਨੂੰ ਲੱਗਦਾ ਸਟਰੋਂਗ ਹੈ, ਜਾਂ ਤੁਹਾਡੇ ਤੇ ਲੋਕ ਟਰਸਟ ਕਿਉਂ ਕਰਨ? ਸਭ ਤੋਂ ਵੱਡਾ ਇਸ਼ੂ ਤਾਂ ਟਰਸਟ ਦਾ ਹੁੰਦਾ ਕਿ ਤੁਹਾਡੇ ਤੇ ਲੋਕ ਟਰਸਟ ਕਿਉਂ ਕਰਨ?
ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਰਿਫਿਊਜ਼ਲ ਦੀ ਗੱਲ ਕੀਤੀ ਹੈ। ਜੇ ਬੰਦਾ ਕਿਸੇ ਅਦਰ ਏਜੰਟ ਤੋਂ ਰਿਫਿਊਜ਼ ਹੋ ਕੇ ਆਇਆ, ਅਸੀਂ ਉਹ ਕੇਸ ਪਿਕ ਨਹੀਂ ਕਰਾਂਗੇ ਫॉर ਟੂਰਿਸਟ ਵੀਜ਼ਾ ਜਾਂ B1 B2 visa, ਠੀਕ ਹੈ। ਜਿਹੜਾ ਕੇਸ ਫਰੈਸ਼ ਹੈ, ਅਸੀਂ ਸਿਰਫ ਉਹੀ ਕੇਸ ਪਿਕ ਕਰਾਂਗੇ ਟੂਰਿਸਟ ਵੀਜ਼ਾ ਲਈ। ਤੇ ਜੇ ਹੁਣ ਆਪਾਂ ਇਸ ਦੀ ਗੱਲ ਕਰੀਏ ਕਿ ਲੋਕ ਸਾਡੇ ਤੇ ਵਿਸ਼ਵਾਸ ਕਿਉਂ ਕਰਨ, ਉਸ ਦੇ ਵਿੱਚ ਬਹੁਤ ਸਾਰੇ ਫੈਕਟਸ ਨੇ। ਦੇਖੋ, ਸਭ ਤੋਂ ਪਹਿਲਾਂ ਤਾਂ ਟਰਾਂਸਪੇਰੈਂਸੀ ਹੈ। ਅਸੀਂ ਜੋ ਵੀ ਬੰਦੇ ਦੀ ਪ੍ਰੋਫਾਈਲ ਦੇ ਵਿੱਚ ਲਗਾ ਰਹੇ ਹਾਂ, ਅਸੀਂ ਉਹਨਾਂ ਨੂੰ ਕਲੀਅਰਲੀ ਦੱਸ ਕੇ ਭੇਜਦੇ ਹਾਂ, ਇੱਥੋਂ ਇੰਟਰਵਿਊ ਪ੍ਰਿਪੇਅਰ ਕਰਵਾ ਕੇ ਭੇਜਦੇ ਹਾਂ। ਜਦੋਂ ਬੰਦਾ ਸਾਡੇ ਕੋਲ ਐਨਰੋਲ ਹੋਇਆ, ਅਸੀਂ ਉਸ ਦਿਨ ਤੋਂ ਬੱਚੇ ਦੀ ਇੰਟਰਵਿਊ ਤਿਆਰ ਕਰਵਾਉਣਾ ਸ਼ੁਰੂ ਕਰਵਾ ਦਿੰਦੇ ਹਾਂ ਕਿ ਤੁਹਾਡੀ ਪ੍ਰੋਫਾਈਲ ਹੈ ਜਿਹੜੀ, ਉਹ ਕਿੱਦਾਂ ਕਿੱਦਾਂ ਤੁਸੀਂ ਆਪਣੇ ਆਪ ਨੂੰ ਇਲੈਬੋਰੇਟ ਕਰਨਾ ਹੈ, ਤੁਹਾਡੀ ਪ੍ਰੋਫਾਈਲ ਦੇ ਵਿੱਚ ਕੀ ਲਗਾਇਆ ਗਿਆ। ਇਸ ਦੇ ਵਿੱਚ 1 ਟੂ 1 ਅਸੀਂ ਸੈਸ਼ਨਸ ਕਰਵਾਉਂਦੇ ਹਾਂ ਰੈਗੂਲਰ ਬੇਸਿਸ ਤੇ, ਤਾਂ ਕਿ ਜਦੋਂ ਬੰਦੇ ਦੀ ਇੰਟਰਵਿਊ ਹੈ, ਉਹ ਇੰਟਰਵਿਊ ਕ੍ਰੈਕ ਕਰਨ ਦੇ ਵਿੱਚ ਹੈਲਪ ਕਰੇ।
ਰਿਫਿਊਜ਼ ਵਾਲੇ ਨੂੰ ਤੁਸੀਂ ਮਨਾ ਹੀ ਕਰ ਦਿੰਦੇ ਹੋ ਕਿ ਸਾਡੇ ਕੋਲੇ ਕੋਈ ਰਸਤਾ ਨਹੀਂ ਹੈ।
ਰਿਫਿਊਜ਼ਲ ਕੇਸ ਲਈ ਸਟੂਡੈਂਟ ਵੀਜ਼ਾ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਆਪਸ਼ਨਸ ਨੇ, ਬਟ ਟੂਰਿਸਟ ਵੀਜ਼ਾ ਲਈ ਸਿਰਫ ਅਸੀਂ ਉਹੀ ਕੇਸ ਪਿਕ ਕਰਾਂਗੇ ਜਿਹੜਾ ਫਰੈਸ਼ ਹੈ।
ਰਿਫਿਊਜ਼ ਵਾਲੇ ਨੂੰ ਮਨਾ?
ਜੀ ਨਹੀਂ।
ਅੱਛਾ, ਇਹਦੇ ਨਾਲ ਇੱਕ ਹੋਰ ਵੀ ਹੈ ਜੀ ਕਿ ਰਿਫਿਊਜ਼ ਵਾਲੇ ਦਾ ਤੁਸੀਂ ਜਵਾਬ ਦੇ ਦਿੱਤਾ ਕਿ ਰਿਫਿਊਜ਼ ਵਾਲਾ ਅਸੀਂ ਕੇਸ ਹੀ ਨਹੀਂ ਚੱਕਦੇ, ਪਰ ਜਿਹੜਾ ਅਮਰੀਕਾ ਸੈਟਲ ਹੋਣਾ ਚਾਹੁੰਦਾ ਹੈ, ਪੀਆਰ, ਜਿਸ ਤਰ੍ਹਾਂ ਅਸੀਂ ਕਹਿ ਦਿੰਨੇ ਆ ਕਿ ਕੈਨੇਡਾ ਪੀਆਰ ਦਿੰਦਾ, ਬਹੁਤ ਸਾਰੇ ਲੋਕ ਇੱਧਰੋਂ ਪੀਆਰ ਹੋ ਕੇ ਜਾ ਰਹੇ ਨੇ, ਆਸਟ੍ਰੇਲੀਆ ਪੀਆਰ ਹੋ ਕੇ ਜਾ ਰਹੇ ਨੇ, ਪਰ ਅਮਰੀਕਾ ਦੀ ਕੋਈ ਇਹੋ ਜਿਹੀ ਵੀ ਸੰਭਾਵਨਾ ਹੈ ਕਿ ਸਿਟੀਜ਼ਨਸ਼ਿਪ ਦੇ ਨੇੜੇ ਵੀ ਇਹ ਵੀਜ਼ਾ ਜਿਹੜੇ ਸਾਰੇ ਤੁਸੀਂ ਗੱਲ ਕਰ ਰਹੇ ਹੋ, ਅਮਰੀਕਨ ਸਿਟੀਜ਼ਨਸ਼ਿਪ ਦੇ ਜਾਂ ਪੀਆਰ ਦੇ, ਉਹ ਕੋਈ ਚਾਂਸਸ ਆ ਜਿਹੜੇ ਉਹਨਾਂ ਨੂੰ ਦਿੰਦੇ ਨੇ?
ਜੀ ਬਿਲਕੁਲ। ਦੇਖੋ, ਪੀਆਰ ਯੂਐਸ ਦੇ ਵਿੱਚ ਵੀ ਮਿਲਦੀ ਹੈ, ਬਟ ਤੁਸੀਂ ਡਾਇਰੈਕਟ ਇੰਡੀਆ ਤੋਂ ਪੀਆਰ ਲੈ ਕੇ ਨਹੀਂ ਜਾ ਸਕਦੇ ਲਾਈਕ ਅਦਰ ਕੰਟਰੀਜ਼। ਇੱਥੇ ਇਹ ਹੋਏਗਾ ਕਿ ਤੁਸੀਂ ਸਟੂਡੈਂਟ ਵੀਜ਼ਾ ਤੇ ਗਏ ਹੋ, ਸਟੂਡੈਂਟ ਵੀਜ਼ਾ ਤੇ ਜਾ ਕੇ ਤੁਸੀਂ H1 visa apply ਕੀਤਾ ਹੈ, ਤੇ ਫਿਰ ਕੁਝ H1 visa ਦੀ ਕੰਡੀਸ਼ਨਸ ਨੇ ਜਿਹੜੀਆਂ ਕਿ ਤੁਸੀਂ ਉੱਥੇ ਫੋਲੋ ਕਰਕੇ ਆਪਣਾ ਗ੍ਰੀਨ ਕਾਰਡ ਲੈ ਸਕਦੇ ਹੋ। ਠੀਕ ਹੈ।
ਗ੍ਰੀਨ ਕਾਰਡ ਬਾਰੇ ਜ਼ਰੂਰ ਚਰਚਾ ਕਰਾਂਗੇ ਤੁਹਾਡੇ ਨਾਲ। ਗ੍ਰੀਨ ਕਾਰਡ ਕੀ ਹੁੰਦਾ? ਕੀ ਕੋਈ ਉਧਰੋਂ ਪਰਿਵਾਰ ਕਿਸੇ ਦਾ ਰਹਿ ਰਿਹਾ, ਉਹ ਵੀ ਗ੍ਰੀਨ ਕਾਰਡ ਤੁਹਾਨੂੰ ਸਪਾਂਸਰ ਕਰ ਸਕਦਾ ਹੈ, ਜਾਂ ਗ੍ਰੀਨ ਕਾਰਡ ਜੇ ਤੁਹਾਨੂੰ ਉੱਥੇ ਜਾ ਕੇ ਮਿਲਦਾ ਤਾਂ ਫਿਰ ਗ੍ਰੀਨ ਕਾਰਡ, ਜਦੋਂ ਗ੍ਰੀਨ ਕਾਰਡ ਹੋਲਡਰ ਦੇ ਲਈ ਕੀ ਜਿਹੜਾ ਪੋਸੀਬਿਲਿਟੀਜ਼ ਆ ਉਹ ਬਣਦੀਆਂ ਨੇ ਕੰਮ ਦੀਆਂ, ਸਿਟੀਜ਼ਨਸ਼ਿਪ ਦੀਆਂ?
ਜੀ ਦੇਖੋ, ਤੁਸੀਂ ਕਿਹਾ ਕਿ ਜਿੱਦਾਂ ਸਪਾਂਸਰ ਕਰ ਸਕਦੇ ਆ, ਜਿਹੜਾ ਗ੍ਰੀਨ ਕਾਰਡ ਹੋਲਡਰ ਹੈ, ਅਗਰ ਉਹ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਣਾ ਚਾਹੁੰਦਾ ਹੈ, ਉਹ ਡਾਇਰੈਕਟਲੀ ਸਪਾਂਸਰ ਕਰਕੇ ਉਹਨਾਂ ਨੂੰ ਟੂਰਿਸਟ ਵੀਜ਼ਾ ਤੇ ਬੁਲਾ ਸਕਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਗ੍ਰੀਨ ਕਾਰਡ ਹੈ, ਉਹਦੀਆਂ ਇਹ ਕੰਡੀਸ਼ਨਸ ਹੁੰਦੀਆਂ ਕਿ ਉਸ ਕੋਲ VOTING rights ਹੁੰਦਾ ਹੈ, ਉਹਦੇ ਕੋਲ ਸਿਟੀਜ਼ਨਸ਼ਿਪ ਹੁੰਦੀ ਹੈ। ਗ੍ਰੀਨ ਕਾਰਡ ਹੋਲਡਰ ਦਾ ਮਤਲਬ ਇਹੀ ਹੁੰਦਾ ਹੈ। ਬਾਕੀ ਜੇ ਉਹ ਆਪਣੇ ਫੈਮਿਲੀ ਮੈਂਬਰਸ ਨੂੰ ਬੁਲਾਉਣਾ ਚਾਹੁੰਦਾ ਹੈ, ਆਪਣੇ ਕਿਸੇ ਸਿਬਲਿੰਗਸ ਨੂੰ ਬੁਲਾਉਣਾ ਚਾਹੁੰਦਾ ਹੈ, ਮਦਰ ਫਾਦਰ ਨੂੰ ਬੁਲਾਉਣਾ ਚਾਹੁੰਦਾ ਹੈ ਜਾਂ ਕਿਸੇ ਅਦਰ ਰਿਲੇਟਿਵ ਨੂੰ ਬੁਲਾਉਣਾ ਚਾਹੁੰਦਾ ਹੈ, ਤਾਂ ਉਹਦੇ ਲਈ ਵੀ ਅਸੀਂ ਅਵੇਲੇਬਲ ਹਾਂ। ਅਸੀਂ ਹਰ ਤਰ੍ਹਾਂ ਦੀ ਟੂਰਿਸਟ ਵੀਜ਼ਾ ਫਾਈਲ ਕਰ ਦਿੰਦੇ ਹਾਂ।
ਅਮਰੀਕਾ ਦੇ ਵੀਜ਼ੇ ਲਈ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਟੂਰਿਸਟ ਵੀਜ਼ਾ ਲੈਣਾ, ਕਿਸੇ ਵੀ ਦੇਸ਼ ਦਾ ਲੈਣਾ ਹੈ, ਤਾਂ ਉਹਦੇ ਚ ਅਮਰੀਕਾ ਵੀ ਤਾਂ ਡੈਫੀਨੇਟਲੀ ਆਉਂਦਾ ਹੈ ਕਿ ਤੁਹਾਡੀ ਟਰੈਵਲ ਹਿਸਟਰੀ ਆ ਜਿਹੜੀ, ਉਹ ਹੋਣੀ ਚਾਹੀਦੀ ਆ। ਜੇ ਤੁਸੀਂ ਕੰਟਰੀਜ਼ ਦੇ ਵਿੱਚ ਸੱਚਮੁੱਚ ਘੁੰਮੇ ਹੋ, ਜਿਹੜਾ ਵੀਜ਼ਾ ਆਫੀਸਰ ਆ ਉਹਨੂੰ ਇਹ ਪਤਾ ਹੋਵੇ ਕਿ ਇਹ ਸਾਹਮਣੇ ਵਾਲਾ ਬੰਦਾ ਜੋ ਬੈਠਾ, ਇਹ ਸੱਚਮੁੱਚ ਪਹਿਲਾਂ ਵੀ ਘੁੰਮਦਾ ਰਿਹਾ, ਇਹਦੇ ਕੋਲ ਇੱਕ ਟਰੈਵਲ ਹਿਸਟਰੀ ਪਈ ਹੈ ਇਹਦੇ ਪਾਸਪੋਰਟ ਤੇ, ਤੇ ਉਹ ਟਰੈਵਲ ਹਿਸਟਰੀ ਕਿੰਨਾ ਕੁ ਮੈਟਰ ਕਰਦੀ ਹੈ? ਜੇ ਕਿਸੇ ਪਾਸਪੋਰਟ ਤੇ ਟਰੈਵਲ ਹਿਸਟਰੀ ਹੈ ਹੀ ਨਹੀਂ, ਤਾਂ ਫਿਰ ਕੀ ਉਹਨੂੰ ਇਹ ਵੀਜ਼ਾ ਆਸਾਨ ਹੈ ਜਾਂ ਉਹਦੇ 'ਚ ਮੁਸ਼ਕਲਾਂ ਆਉਂਦੀਆਂ ਨੇ?
ਜੀ ਦੇਖੋ, ਸਪੈਸ਼ਲੀ ਕੈਂਬਰਿਜ ਓਵਰਸੀਜ਼ ਕੰਸਲਟੈਂਟ ਲਈ ਕਿਸੇ ਫਰੈਸ਼ ਪਾਸਪੋਰਟ ਤੇ ਵੀਜ਼ਾ ਲਗਾਉਣਾ ਵੀ ਕੋਈ ਮੁਸ਼ਕਿਲ ਗੱਲ ਨਹੀਂ ਹੈ। ਹੁਣ ਅਸੀਂ ਰੀਸੈਂਟਲੀ ਵੀਜ਼ਾਸ ਲਗਵਾਏ ਹੈ ਤਾਂ ਉਹਨਾਂ ਦੀ ਕੋਈ ਵੀ ਟਰੈਵਲ ਹਿਸਟਰੀ ਨਹੀਂ ਸੀ, ਉਹ ਬਿਲਕੁਲ ਫਰੈਸ਼ ਪ੍ਰੋਫਾਈਲ ਸੀਗੀਆਂ। ਤਾਂ ਟਰੈਵਲ ਹਿਸਟਰੀ ਹੋਣਾ ਮੈਂਡੇਟਰੀ ਨਹੀਂ ਹੈ, ਬਟ ਅਗਰ ਤੁਹਾਡੇ ਕੋਲ ਟਰੈਵਲ ਹਿਸਟਰੀ ਹੈ ਤਾਂ ਉਹ ਕਿਤੇ ਨਾ ਕਿਤੇ ਤੁਹਾਡੀ ਪ੍ਰੋਫਾਈਲ ਨੂੰ 10% ਜਾਂ 15% ਸਪੋਰਟ ਕਰੇਗੀ।
ਪਲੱਸ ਦੇ ਵਿੱਚ ਕਰਦੀ।
ਬਿਲਕੁਲ ਸਪੋਰਟ ਕਰੇਗੀ, ਬਟ ਉਹ ਮੈਂਡੇਟਰੀ ਪਾਰਟ ਨਹੀਂ ਹੈ ਕਿ ਤੁਸੀਂ ਕਿਸੇ ਕੰਟਰੀ ਘੁੰਮੇ ਹੋਏ ਹੋਣੇ ਚਾਹੀਦੇ ਹੋ ਤਾਂ ਹੀ ਤੁਹਾਨੂੰ ਵੀਜ਼ਾ ਮਿਲੇਗਾ। ਠੀਕ ਹੈ, ਫਰੈਸ਼ ਪਾਸਪੋਰਟ ਨੂੰ ਵੀ ਵੀਜ਼ਾਸ ਮਿਲਦੇ ਨੇ।
ਮਤਲਬ ਜੇ ਜ਼ਰੂਰੀ ਨਹੀਂ ਹੈ ਕੋਈ ਕਿ ਤੁਸੀਂ 10 ਕੰਟਰੀਜ਼ ਗਏ ਹੋ ਤਾਂ ਹੀ ਤੁਹਾਨੂੰ ਅਮਰੀਕਾ ਮਿਲੇਗਾ। ਅਮਰੀਕਾ ਤੁਹਾਨੂੰ ਸਿੱਧਾ ਵੀ ਵੀਜ਼ਾ ਦੇ ਸਕਦਾ ਹੈ ਅਗਰ ਪ੍ਰੋਫਾਈਲ ਉਹਨਾਂ ਨੂੰ ਜੈਨੂਇਨ ਲੱਗਦੀ ਹੈ ਤਾਂ।
ਜੀ, ਬਿਲਕੁਲ ਮੈਮ, ਬਿਲਕੁਲ, ਫਰੈਸ਼ ਪਾਸਪੋਰਟ ਤੇ ਵੀ ਆਪਾਂ ਨੂੰ ਵੀਜ਼ਾ ਮਿਲਦਾ ਹੈ।
ਔਰ ਤੁਸੀਂ ਕਿੰਨੇ ਕੁ ਵੀਜ਼ਾ ਜਿਹੜੇ ਨੇ ਹੁਣ ਤੱਕ, ਤੁਹਾਡਾ ਆਪਣਾ ਜਿਹੜਾ ਸਕਸੈਸ ਰੇਟ ਕੀ ਰਹੀ ਹੈ? ਕਿੰਨੇ ਕੁ ਵੀਜ਼ਾ ਤੁਸੀਂ ਲਏ ਔਰ ਕਿੰਨੇ ਕੁ ਉਹਦੇ ਚੋਂ ਰਿਫਿਊਜ਼ ਹੋਏ, ਕਿੰਨੇ ਕੁ ਸਕਸੈਸ ਹੋਏ?
ਜੀ ਦੇਖੋ, ਜਿਹੜਾ ਵੀਜ਼ਾ ਸਕਸੈਸ ਰੇਟ ਰਹਿੰਦਾ ਸਾਡਾ, ਉਹ 80 ਟੂ 85% ਰਹਿੰਦਾ ਹੈ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਟੂਰਿਸਟ ਵੀਜ਼ਾ ਹੈ। ਰੀਸੈਂਟਲੀ ਜਿੱਦਾਂ ਹੁਣ ਆਪਾਂ ਗੱਲ ਕੀਤੀ ਹੈ ਕਿ ਫਰੈਸ਼ ਪਾਸਪੋਰਟ ਤੇ ਵੀ ਸਾਨੂੰ ਵੀਜ਼ਾਸ ਮਿਲ ਸਕਦੇ ਆ, ਤਾਂ ਇਹ ਆਪਾਂ ਨੂੰ ਦੋ ਵੀਜ਼ਾ ਰਿਸੀਵ ਹੋਏ ਆ ਜਿਹੜੇ ਕਿ B1 B2 visas ਨੇ, ਟੂਰਿਸਟ ਵੀਜ਼ਾਸ ਨੇ, 10-10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ। ਇੱਕ ਹੈ ਮਿਸ ਰੁਪਿੰਦਰ ਕੌਰ ਜੀ ਦਾ, ਇੱਕ ਹੈ ਮਿਸਟਰ ਰਣਜੀਤ ਸਿੰਘ ਜੀ ਦਾ। ਤੋ ਇਹੀ ਹੈ ਕਿ ਅਗਰ ਤੁਸੀਂ ਵੀਜ਼ਾ ਲਗਵਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਸਿਰਫ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ ਨੇ, ਤੁਹਾਡੀ ਇੰਗਲਿਸ਼ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਸਕਿੱਲਸ ਬੈਟਰ ਹੋਣੀਆਂ ਚਾਹੀਦੀਆਂ ਨੇ। ਤਾਂ ਕਿ ਜੀ, ਇਹ ਦੋਨੋਂ ਟੂਰਿਸਟ ਵੀਜ਼ਾ ਨੇ, ਕਿਉਂਕਿ ਆਪਾਂ ਅੱਜ ਟੂਰਿਸਟ ਵੀਜ਼ਾ ਤੇ ਹੀ ਗੱਲ ਕਰ ਰਹੇ ਹਾਂ।
ਇਹ ਦੋਨੋਂ ਦੇ ਦੋਨੋਂ ਟੂਰਿਸਟ ਵੀਜ਼ਾ? 10 ਸਾਲ ਦੇ
ਠੀਕ ਹੈ, ਤਾਂ ਇਹ ਦੋਨੋਂ ਟੂਰਿਸਟ ਵੀਜ਼ਾ ਨੇ 10 ਸਾਲ ਦੇ। ਜੇ ਤੁਹਾਡੀ ਕਮਿਊਨੀਕੇਸ਼ਨ ਸਕਿੱਲਸ ਤੁਹਾਨੂੰ ਲੱਗਦਾ ਹੈ ਕਿ ਇੰਗਲਿਸ਼ ਦੇ ਵਿੱਚ ਅੱਛੀਆਂ ਨੇ, ਤੁਸੀਂ 2 ਤੋਂ 3 ਮਿੰਟ ਦੀ ਇੰਟਰਵਿਊ ਅੱਛੇ ਤਰੀਕੇ ਨਾਲ ਕਰੈਕ ਕਰ ਸਕਦੇ ਹੋ, ਤਾਂ ਤੁਸੀਂ ਜ਼ਰੂਰ ਕੈਂਬਰਿਜ ਓਵਰਸੀਜ਼ ਕੰਸਲਟੈਂਟਸ ਨੂੰ ਕੰਟੈਕਟ ਕਰ ਸਕਦੇ ਹੋ ਆਪਣੇ ਟੂਰਿਸਟ ਵੀਜ਼ਾ ਲਈ ਔਰ ਸਟੱਡੀ ਵੀਜ਼ਾ ਲਈ ਵੀ।
ਇਹਦੇ ਲਈ ਜਿਹੜੀਆਂ ਹੋਰ ਕੰਟਰੀਜ਼ ਹੈਗੀਆਂ ਨੇ ਜਾਂ ਜਿਹੜੀ ਫੀਸ ਦਾ ਬਹੁਤ ਸਾਰਿਆਂ ਨੂੰ ਕਨਫਿਊਜ਼ਨ ਰਹਿੰਦੀ ਹੈ, ਫੀਸ ਦਾ ਤੁਸੀਂ ਕਿਸ ਤਰ੍ਹਾਂ ਕਰਦੇ ਹੋ? ਆਪਣੇ ਆਫਿਸ ਦੇ ਵਿੱਚ ਕਲਾਇੰਟ ਦੇ ਨਾਲ ਡਿਸਕਸ ਕਰਦੇ ਹੋ ਜਾਂ ਤੁਹਾਨੂੰ ਫੋਨ ਕਰਨ, ਅਸੀਂ ਤੁਹਾਡਾ ਨੰਬਰ ਸ਼ੇਅਰ ਕਰ ਦਾਂਗੇ, ਸਾਡੇ ਚੈਨਲ ਤੇ ਵੀ ਤੁਹਾਡਾ ਨੰਬਰ ਚੱਲ ਰਿਹਾ ਹੋਵੇਗਾ।
ਬਿਲਕੁਲ।
ਤਾਂ ਉੱਥੇ ਵੀ ਜ਼ਰੂਰ ਕੰਟੈਕਟ ਕਰ ਸਕਦੇ ਆ ਜਿਨ੍ਹਾਂ ਨੇ ਤੁਹਾਡੇ ਤੋਂ ਇਨਕੁਆਇਰੀਜ਼ ਕਰਨੀਆਂ ਨੇ। ਪਰ ਵੈਸੇ ਫੀਸ ਰਹਿੰਦੀ ਕਿੱਦਾਂ ਕੁ? ਬਹੁਤ ਵੱਡਾ ਸਟਰਕਚਰ ਦਿਖਾਉਣਾ ਪੈਂਦਾ, ਤੁਹਾਡੀ ਬੈਂਕ ਖਾਤੇ ਦੇ ਵਿੱਚ ਬਹੁਤ ਵੱਡਾ ਅਮਾਉਂਟ ਹੋਣਾ ਚਾਹੀਦਾ, ਕਿੰਨਾ ਪੁਰਾਣਾ ਹੋਣਾ ਚਾਹੀਦਾ, ਫੰਡਸ ਆ ਜਿਹੜੇ ਉਹ ਕਿੰਨੇ ਪੁਰਾਣੇ ਹੋਣੇ ਚਾਹੀਦੇ, ਔਰ ਖਰਚਾ ਕਿੰਨਾ ਕੁ ਆਉਂਦਾ? ਇਹ ਹਰ ਕਾਮਨ ਸਵਾਲ ਹੈ ਹਰ ਪੰਜਾਬੀ ਦੇ, ਹਰ ਵੇਖਣ ਵਾਲੇ ਬੰਦੇ ਦੇ ਦਿਮਾਗ ਦੇ ਵਿੱਚ ਜਾਣਾ।
ਜੀ ਦੇਖੋ, ਚਾਹੇ ਸਟੱਡੀ ਵੀਜ਼ਾ ਦੀ ਗੱਲ ਕਰ ਲਓ, ਚਾਹੇ ਟੂਰਿਸਟ ਵੀਜ਼ਾ ਦੀ ਗੱਲ ਕਰ ਲਓ, ਕੈਂਬਰਿਜ ਓਵਰਸੀਜ਼ ਕੰਸਲਟੈਂਟਸ ਜਿਹੜਾ ਹੈਗਾ ਉਹ ਬਾਅਦ ਦੇ ਵਿੱਚ, ਮਤਲਬ after visa processing fees charge ਕਰਦਾ ਹੈ, ਚਾਹੇ ਉਹ ਟੂਰਿਸਟ ਵੀਜ਼ਾ ਹੈ, ਚਾਹੇ ਉਹ ਸਟੱਡੀ ਵੀਜ਼ਾ ਹੈ। ਸਟੱਡੀ ਵੀਜ਼ਾ ਦੇ ਵਿੱਚ ਇਹ ਹੈ ਕਿ ਕੁਝ ਤੁਹਾਡੀ ਗਵਰਨਮੈਂਟ ਫੀਸ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਅਪਫਰੰਟ ਪੇ ਕਰਨੀਆਂ ਪੈਂਦੀਆਂ ਨੇ ਪਹਿਲਾਂ, ਅਦਰਵਾਈਜ਼ ਜਿਹੜੀ ਟਿਊਸ਼ਨ ਫੀਸ ਹੈ ਯੂਨੀਵਰਸਿਟੀ ਐਂਡ ਕਾਲਜਸ ਬਾਅਦ ਚ ਲੈਂਦੇ ਆ। ਤੇ ਜਿਹੜਾ ਟੂਰਿਸਟ ਵੀਜ਼ਾ ਹੈ ਉਹਦੇ ਵਿੱਚ ਵੀ ਤੁਹਾਨੂੰ ਸਿਰਫ ਗਵਰਨਮੈਂਟ ਫੀਸਿਸ ਹੀ ਪੇ ਕਰਨੀਆਂ ਨੇ, ਬਾਕੀ ਦੀ ਜਿਹੜੀ ਪ੍ਰੋਸੈਸਿੰਗ ਫੀਸ ਹੈ ਉਹ ਆਫਟਰ ਵੀਜ਼ਾ ਹੀ ਲੈਂਦੇ ਆ ਆਪਾਂ, ਵੀਜ਼ਾ ਗੈਟ ਕਰਨ ਤੋਂ ਬਾਅਦ।
ਬਾਅਦ ਹੈ। ਸਰਕਾਰੀ ਫੀਸ ਹੁੰਦੀ ਹੈ ਜਿਹੜੀ ਵੀਜ਼ਾ ਦੀ, ਉਹ ਤਾਂ ਮੈਨੂੰ ਲੱਗਦਾ ਨਾਰਮਲ ਹੁੰਦੀ ਹੈ, ਉਹ ਜ਼ਿਆਦਾ ਨਹੀਂ ਹੁੰਦੀ। ਜਿਹੜਾ ਵੱਡਾ ਬਜਟ ਤਾਂ ਤੁਸੀਂ ਸਾਰੀ ਜਿਹੜੀ ਫੀਸ ਹੈ ਉਹ ਕਾਲਜ ਦੀ, ਯੂਨੀਵਰਸਿਟੀ ਦੀ, ਉਹੀ ਉਹਦਾ ਅਮਾਉਂਟ ਵੱਡਾ ਬਣਨਾ ਹੈ। ਉਹ ਤੁਸੀਂ ਸਾਰਾ ਵੀਜ਼ਾ ਆਉਣ ਤੋਂ ਬਾਅਦ ਲੈਂਦੇ ਜੀ?
ਜੀ, because ਜੇ ਬੱਚਾ ਸਟੱਡੀ ਲਈ ਚੱਲਿਆ ਤਾਂ ਹਰ ਯੂਨੀਵਰਸਿਟੀ ਦਾ ਰੂਲ ਹੈ ਕਿ ਅਸੀਂ ਫੀਸ ਪਹਿਲਾਂ ਨਹੀਂ ਲੈਣੀ। ਜਦੋਂ ਬੱਚੇ ਦਾ ਵੀਜ਼ਾ ਆ ਗਿਆ, ਅਸੀਂ ਉਸ ਤੋਂ ਬਾਅਦ ਹੀ ਆਪਣੀ ਫੀਸ ਚਾਰਜ ਕਰਨੀ ਹੈ, ਜਿਹਨੂੰ ਆਪਾਂ ਟਿਊਸ਼ਨ ਫੀਸ ਕਹਿ ਦਿੰਦੇ ਹਾਂ, ਜਿਹੜੀ ਕਿ 10 ਤੋਂ 12 ਲੱਖ ਜਾਂ ਹਰ ਯੂਨੀਵਰਸਿਟੀ ਟੂ ਯੂਨੀਵਰਸਿਟੀ ਵੇਰੀ ਕਰਦੀਆਂ ਨੇ, ਕਿਸੇ ਦੀ 15 ਲੱਖ ਵੀ ਹੈ। ਉਹ ਬੱਚੇ ਦੇ ਬਜਟ ਦੇ ਹਿਸਾਬ ਨਾਲ ਅਸੀਂ ਯੂਨੀਵਰਸਿਟੀ ਚੂਜ਼ ਕਰ ਲੈਂਦੇ ਹਾਂ।
ਇੱਕ ਇਹ ਵੀ ਦੱਸੋ, ਇਹਦੇ ਚ ਸਪਾਊਸ, ਫੈਮਿਲੀਜ਼, ਅਗਰ ਟੂਰਿਸਟ ਜੇ ਕੋਈ ਫੈਮਿਲੀ ਜਾਣਾ ਚਾਹੁੰਦੀ ਹੈ ਤਾਂ ਓਬਵੀਅਸ ਗੱਲ ਹੈ ਕਿ ਉਹਨੂੰ ਸਾਰੀ ਫੈਮਿਲੀ ਦਾ ਵੀਜ਼ਾ ਚਾਹੀਦਾ ਹੋਏਗਾ।
ਜੀ।
ਸਾਰੀਆਂ ਪ੍ਰੋਫਾਈਲਸ ਤੁਹਾਨੂੰ ਇੱਕ ਫਰੇਮ ਦੇ ਵਿੱਚ ਦੇਖਣੀਆਂ ਪੈਣਗੀਆਂ ਕਿ ਕਿਵੇਂ ਉਹ ਰਹਿਣਗੀਆਂ। ਸਪਾਊਸ ਆ ਤਾਂ ਫਿਰ ਦੋਨਾਂ ਜਣਿਆਂ ਦਾ ਦੇਖਣਾ ਪਏਗਾ। ਤੇ ਸਪਾਊਸ ਦਾ, ਫੈਮਿਲੀ ਦਾ ਤੇ ਕੀ ਸਿੰਗਲ ਬੰਦੇ ਦਾ ਵੀ, ਇਹ ਸਾਰਿਆਂ ਦਾ ਜ਼ਰੂਰ ਦੱਸਿਓ ਕਿ ਸਿੰਗਲ ਬੰਦੇ ਦੇ ਲਈ ਵੀ ਰਿਕੁਆਇਰਮੈਂਟਸ ਉੱਦਾਂ ਦੀਆਂ ਜਿਹੜੀਆਂ ਫੁੱਲਫਿਲ ਕਰਦਾ ਹੋਵੇ, ਕਿਸ ਤਰ੍ਹਾਂ ਦੀਆਂ ਫੁੱਲਫਿਲ ਉਹਨੂੰ ਰਿਕੁਆਇਰਮੈਂਟਸ ਕਰਨੀਆਂ ਪੈਣਗੀਆਂ ਔਰ ਫੈਮਿਲੀ ਤੇ ਸਪਾਊਸ ਕਿਸ ਤਰ੍ਹਾਂ ਦਾ।
ਜੀ, ਦੇਖੋ, ਪਹਿਲਾਂ ਤੁਹਾਨੂੰ ਆਪਣੀ ਪ੍ਰੈਫਰੈਂਸ ਦਾ ਪਤਾ ਕਰਨਾ ਕਿ ਤੁਸੀਂ ਇਨਵੀਟੇਸ਼ਨ ਕਿੱਦਾਂ ਦੇ ਤੇ ਜਾ ਰਹੇ ਹੋ, ਠੀਕ ਹੈ, ਕੋਈ ਫੈਮਿਲੀ ਇਨਵੀਟੇਸ਼ਨ ਤੇ ਜਾ ਰਹੇ ਹੋ ਕਿ ਸਿੰਗਲ ਤੇ ਜਾ ਰਹੇ ਹੋ। ਬਟ ਅਸੀਂ ਪ੍ਰੈਫਰ ਇਹੀ ਕਰਾਂਗੇ ਕਿ ਤੁਸੀਂ ਸਿੰਗਲ ਦਾ ਅਪਲਾਈ ਕਰੋ। ਜਿੱਦਾਂ ਕਿ ਹੁਣ ਮੈਂ ਤੁਹਾਨੂੰ ਵੀਜ਼ਾਸ ਦਿਖਾਏ ਸੀ, ਇਹ ਦੋ ਵੀਜ਼ਾ ਸੀ, ਇਹ ਦੋਨੋਂ ਸਿੰਗਲ ਸੀ, 30 ਪਲੱਸ ਏਜ ਸੀ, ਇਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ ਬਹੁਤ ਅੱਛੀ ਸੀ। ਲੋਕ ਕਹਿੰਦੇ ਆ ਕਿ ਲੜਕੀ ਦਾ ਜਿਹੜਾ ਹੈਗਾ ਸਿੰਗਲ ਵੀਜ਼ਾ ਨਹੀਂ ਆਂਦਾ, ਪਰ ਅਸੀਂ ਸਿੰਗਲ ਲੜਕੀ ਦਾ ਵੀ ਵੀਜ਼ਾ ਲੈ ਕੇ ਦਿੱਤਾ, ਠੀਕ ਹੈ। ਤੇ ਜਿਹੜੇ ਇਹ ਮਿਸਟਰ ਰਣਜੀਤ ਸਿੰਘ ਜੀ ਹੈ, ਇਹ ਵੀ ਸਿੰਗਲ ਹੀ ਸੀ, ਇਹਨਾਂ ਦੀ ਫੈਮਿਲੀ ਸੀ, ਬਟ ਫੈਮਿਲੀ ਨੇ ਨਾਲ ਵੀਜ਼ਾ ਨਹੀਂ ਲਗਵਾਇਆ ਸੀ, ਸਿੰਗਲ ਹੀ ਅਪਲਾਈ ਕੀਤਾ ਸੀ। ਸੋ ਆਪਾਂ ਸਿੰਗਲ ਪ੍ਰੋਫਾਈਲਸ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ ਕਿ ਅਗਰ ਤੁਸੀਂ ਫੈਮਿਲੀ ਵੀ ਹੈਗੇ ਹੋ, ਪਹਿਲਾਂ ਤੁਸੀਂ ਸਿੰਗਲ ਦਾ ਵੀਜ਼ਾ ਲਓ, ਤਾਂ ਬਾਅਦ ਦੇ ਵਿੱਚ ਆਪਾਂ ਤੁਹਾਡੀ ਫੈਮਿਲੀ ਦਾ ਵੀਜ਼ਾ ਲਗਾਵਾਂਗੇ, ਜਦੋਂ ਆਪਾਂ ਨੂੰ ਸਿੰਗਲ ਦਾ ਵੀਜ਼ਾ ਮਿਲ ਜਾਏਗਾ।
ਮਤਲਬ ਤੁਸੀਂ ਇਹ ਸਲਾਹ ਦਿੰਦੇ ਹੋ ਆਪਣੇ ਵੱਲੋਂ ਕਿ ਫੈਮਿਲੀ ਬਾਅਦ ਚੋਂ ਐਡਜਸਟ ਹੋ ਜਾਏਗਾ ਫੈਮਿਲੀ ਦਾ, ਪਹਿਲਾਂ ਤੁਸੀਂ ਸਿੰਗਲ ਆ ਜਿਹੜਾ ਪਹੁੰਚੋ।
ਜੀ। ਜੀ, ਜਿਸ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਰਹਿੰਦਾ ਹੈ as compare to family profiles.
Family profiles ਦਾ ਘੱਟ ਹੈ।
ਜੀ।
ਇਸ ਕਰਕੇ ਤੁਸੀਂ ਪ੍ਰੈਫਰੈਂਸ ਉਹ ਰੱਖੀ ਹੋਈ ਹੈ ਜਿਹੜਾ ਈਜ਼ੀਲੀ ਹੋ ਜੇ ਕੰਮ।
ਜੀ ਜੀ ਜੀ।
ਤੇ ਮੈਡਮ, ਕੁਝ ਏਜੰਟ ਨੇ ਜਿਹੜੇ ਉਹ ਹਰ ਫਾਈਲ ਨੂੰ ਫੜ ਲੈਂਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਉਹਨਾਂ ਦੇ ਕੋਲੇ ਕੋਈ ਕਲਾਇੰਟ ਪਹੁੰਚਦਾ ਤਾਂ ਉਹ ਚਾਹੁੰਦੇ ਉਹਦਾ ਕੰਮ ਲੈ ਲੈਂਦੇ ਨੇ ਉਹ, ਮਤਲਬ ਫਾਈਲ ਦਾ ਮੁਲਾਂਕਣ ਕੀਤੇ ਬਿਨਾਂ ਉਹ ਉਹਨਾਂ ਦੇ ਲਈ ਕਲਾਇੰਟ ਹੈ। ਤੇ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਕੰਪਲੇਂਟਸ ਇਹ ਹੈਗੀਆਂ ਨੇ ਲੋਕਾਂ ਦੇ ਵਿੱਚ ਕਿ ਉਹਨਾਂ ਤੋਂ ਫਾਈਲ ਉਹਨਾਂ ਨੇ ਜਮ੍ਹਾਂ ਕਰਵਾਈ, ਆਪਣਾ ਵੀਜ਼ਾ ਦੇ ਲਈ ਦਿੱਤੀ, ਕੁਝ ਫੀਸ ਪੇ ਕੀਤੀ ਔਰ ਕੁਝ ਚਿਰ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਵੀਜ਼ਾ ਤਾਂ ਲੱਗਿਆ ਹੀ ਨਹੀਂ, ਕਾਗਜ਼ ਵੀ ਜਾਅਲੀ ਲੱਗੇ, ਸਭ ਕੁਝ ਹੈ ਨਾ, ਇੱਕ ਨੰਬਰ 'ਚ ਨਹੀਂ ਹੋਇਆ ਕੁਝ ਵੀ ਔਰ ਵੀਜ਼ਾ ਉਹਨਾਂ ਦਾ ਰਿਫਿਊਜ਼ ਹੋ ਗਿਆ, ਤਾਂ ਉਹਨਾਂ ਦੀ ਬਹੁਤ ਸਾਰੀ ਪੇਮੈਂਟ ਆ ਉਹ ਵੀ ਜਿਹੜੀ ਕੱਟ ਹੋ ਗਈ। ਕੀ ਤੁਸੀਂ ਉਹੀ ਫਾਈਲ ਜਿਹੜੀ ਰਿਸੀਵ ਕਰਦੇ ਹੋ ਜਿਹੜੇ ਤੁਹਾਨੂੰ ਲੱਗਦਾ ਕਿ ਇਹ ਸਟਰੋਂਗ ਹੈ? ਔਰ ਕੀ ਜਿਹੜਾ ਫਿਰ ਮੈਂ ਜਿਸ ਤਰ੍ਹਾਂ ਇੱਕ ਤੁਹਾਨੂੰ ਸਵਾਲ ਕੀਤਾ ਸੀ ਕਿ ਤੁਹਾਡੇ ਤੇ ਲੋਕ ਭਰੋਸਾ ਕਿਉਂ ਕਰਨ, ਤਾਂ ਇਹ ਵੀ ਉਸੇ ਚ ਪੁਆਇੰਟ ਆ ਜਾਊਗਾ ਕਿ ਤੁਸੀਂ ਉਹੀ ਫਾਈਲ ਫੜਦੇ ਹੋ ਤੇ ਕੀ ਜਿਹੜਾ ਸਾਹਮਣੇ ਵਾਲਾ ਤੁਹਾਡਾ ਕਲਾਇੰਟ ਹੈ, ਉਹਨੂੰ ਤੁਸੀਂ ਪ੍ਰੋਪਰ ਗਾਈਡ ਕਰਦੇ ਹੋ ਵੀ ਤੁਹਾਡਾ ਵੀਜ਼ਾ ਲੱਗ ਸਕਦਾ ਹੈ, ਅਗਰ ਨਹੀਂ ਲੱਗ ਸਕਦਾ ਕੀ ਤੁਸੀਂ ਉਸ ਨੂੰ ਜਵਾਬ ਦੇ ਦਿੰਦੇ ਹੋ, ਮਨਾ ਕਰ ਦਿੰਦੇ ਹੋ?
ਜੀ। ਜੀ, ਦੇਖੋ, ਵੈਸੇ ਤਾਂ US ਦੇ ਵਿੱਚ ਆਪਾਂ ਹਰ ਤਰ੍ਹਾਂ ਦੀ ਪ੍ਰੋਫਾਈਲ ਪਿਕ ਕਰ ਸਕਦੇ ਹਾਂ, ਬਟ ਫਿਰ ਵੀ ਸਾਡੀ ਕੀ ਸਪੈਸ਼ਲਿਟੀ ਹੈ ਕਿ ਅਸੀਂ ਪ੍ਰੋਫਾਈਲ ਆਉਣ ਤੋਂ ਬਾਅਦ ਅਸੈਸਮੈਂਟ ਕਰਦੇ ਹਾਂ ਕਿ ਕੀ ਇਹ ਪ੍ਰੋਫਾਈਲ ਵਾਕਈ ਹੀ ਨਿਕਲ ਸਕਦੀ ਹੈ ਜਾਂ ਨਹੀਂ, ਇਸ ਨੂੰ ਯੂਨੀਵਰਸਿਟੀ ਆਫਰ ਲੈਟਰ ਦੇ ਸਕਦੀ ਹੈ ਜਾਂ ਨਹੀਂ ਦੇ ਸਕਦੀ। ਉਹ ਜਿਹੜੀ ਅਸੈਸਮੈਂਟ ਹੈ ਸਾਡੀ, ਉਸ ਤੇ ਹੀ ਡਿਪੈਂਡ ਕਰਦਾ ਹੈ ਕਿ ਪ੍ਰੋਫਾਈਲ ਤੇ ਵੀਜ਼ਾ ਲੱਗ ਸਕਦਾ ਹੈ ਜਾਂ ਨਹੀਂ ਲੱਗ ਸਕਦਾ। ਇਸ ਤੋਂ ਇਲਾਵਾ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਅਸੀਂ ਜ਼ਰੂਰ ਚੈੱਕ ਕਰਦੇ ਹਾਂ। ਜਦੋਂ ਬੱਚਾ ਸਾਨੂੰ ਪਹਿਲੀ ਵਾਰ ਮਿਲਦਾ ਹੈ ਤਾਂ ਉਸ ਨਾਲ ਗੱਲਬਾਤ ਕਰਕੇ ਪਤਾ ਚੱਲ ਜਾਂਦਾ ਹੈ ਕਿ ਬੱਚੇ ਦੇ ਵਿੱਚ ਕਿੰਨਾ ਕੁ ਕੌਨਫੀਡੈਂਸ ਹੈ ਜਾਂ ਕਿੰਨੀਆਂ ਕੁ ਕਮਿਊਨੀਕੇਸ਼ਨ ਸਕਿੱਲਸ ਹੈ, ਕਿ ਅਸੀਂ ਉਹਨੂੰ ਪਾਲਿਸ਼ ਅਪ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਜੀ, ਮਤਲਬ ਤੁਸੀਂ ਅਸੈਸਮੈਂਟ ਕਰਕੇ ਤੇ ਫਿਰ
ਫਿਰ ਹੀ ਅਸੀਂ ਪ੍ਰੋਫਾਈਲ ਪਿਕ ਕਰਦੇ ਹਾਂ।
ਔਰ ਇਹਦੇ ਚ ਤੁਸੀਂ ਕਹਿੰਦੇ ਕਿ ਪੋਸੀਬਿਲਿਟੀਜ਼ ਹੈਗੀਆਂ ਨੇ ਕਿ ਅਸੀਂ ਬੱਚੇ ਨੂੰ ਗਾਈਡ ਕਰਕੇ ਸੁਧਾਰ ਕਰ ਸਕਦੇ ਹਾਂ ਭਾਸ਼ਾ ਦੇ ਵਿੱਚ ਵੀ। ਇਹਦੇ ਲਈ ਤਾਂ 6-7 ਮਹੀਨੇ ਦਾ ਟਾਈਮ ਵੀ ਲੱਗ ਸਕਦਾ, ਸਾਲ ਵੀ ਲੱਗ ਸਕਦਾ।
ਨਹੀਂ, ਦੇਖੋ, ਬੱਚੇ ਨੂੰ ਫਸਟ ਟਾਈਮ ਮਿਲ ਕੇ ਹੀ ਪਤਾ ਚੱਲ ਜਾਂਦਾ ਕਿ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਕਿੱਦਾਂ ਦੀਆਂ ਨੇ ਤੇ ਅਸੀਂ ਉਸ ਨੂੰ ਕਿੰਨਾ ਕੁ ਟਾਈਮ ਇੰਟਰਵਿਊ ਦੇ ਸਕਦੇ ਹਾਂ। ਹੁਣ ਜੇ ਇੰਟਰਵਿਊ ਦੀ ਗੱਲ ਕਰੀਏ, ਸਪੈਸ਼ਲੀ ਕੈਂਬਰਿਜ ਓਵਰਸੀਜ਼ ਹੈ, 1 ਟੂ 1 ਬੱਚੇ ਨੂੰ ਇੰਟਰਵਿਊ ਪ੍ਰਿਪੇਅਰ ਕਰਵਾਉਂਦਾ ਹੈ ਜਦੋਂ ਤੱਕ ਬੱਚੇ ਦੀ ਇੰਟਰਵਿਊ ਡੇਟ ਨਹੀਂ ਮਿਲਦੀ ਸਾਨੂੰ। ਗਰੁੱਪ ਸੈਸ਼ਨਸ ਕਰਵਾਉਂਦਾ ਹੈ, ਡਾਊਟ ਕਲੀਅਰਿੰਗ ਸੈਸ਼ਨਸ ਕਰਵਾਉਂਦਾ ਹੈ, ਆਨਲਾਈਨ ਆਫਲਾਈਨ ਸਾਡੇ ਕੋਲ ਬੈਚਿਸ ਹੈਗੇ ਆ ਜਿਹੜੇ ਕਿ ਸਿਰਫ ਇੰਟਰਵਿਊ ਲਈ ਹੀ ਆਪਾਂ ਪ੍ਰਿਪੇਅਰ ਕਰਵਾਉਂਦੇ ਹਾਂ ਬੱਚਿਆਂ ਨੂੰ। ਸਾਡੇ ਕੋਲ ਇੰਟਰਵਿਊ ਟ੍ਰੇਨਰਸ ਹੈ ਐਕਸਪਰਟ, ਜਿਹੜੇ ਕਿ ਪਿਛਲੇ 5 ਤੋਂ 6 ਸਾਲਾਂ ਤੋਂ ਲਗਾਤਾਰ ਇੰਟਰਵਿਊਜ਼ ਹੀ ਕਰਵਾ ਰਹੇ
ਔਰ ਤੁਹਾਡਾ ਐਕਸਪੀਰੀਅੰਸ ਕਿੰਨਾ ਹੈ ਇਸ ਲਾਈਨ ਦੇ ਵਿੱਚ, ਖਾਸ ਤੌਰ ਤੇ US ਨੂੰ ਲੈ ਕੇ?
ਜੀ, ਸਪੈਸ਼ਲੀ ਕੈਂਬਰਿਜ ਓਵਰਸੀਜ਼ ਕੰਸਲਟੈਂਟ ਦੀ ਗੱਲ ਕਰੀਏ ਤਾਂ ਪਿਛਲੇ 9-10 ਸਾਲਾਂ ਤੋਂ ਸਿਰਫ US ਹੀ ਕਰ ਰਿਹਾ ਹੈ। ਇੱਕੋ ਹੀ ਬਿਲਡਿੰਗ ਦੇ ਵਿੱਚ ਅਸੀਂ ਕਰ ਰਹੇ ਹਾਂ, ਸਾਡੀ ਕੋਈ ਵੀ ਅਦਰ ਬ੍ਰਾਂਚ ਨਹੀਂ ਹੈ ਕੈਂਬਰਿਜ ਓਵਰਸੀਜ਼ ਕੰਸਲਟੈਂਟ ਦੀ। ਤਾਂ ਇਹ 9-10 ਸਾਲਾਂ ਤੋਂ ਐਕਸਕਲੂਸਿਵਲੀ US ਕਰ ਰਹੇ ਹਾਂ।
ਕੱਲਾ ਅਮਰੀਕਾ ਦੇ?
ਜੀ, ਕੱਲਾ ਅਮਰੀਕਾ।
ਔਰ ਆਖਰ ਦੇ ਵਿੱਚ ਆਪਣੇ ਆਫਿਸ ਦੇ ਬਾਰੇ, ਆਪਣਾ ਜਿਹੜੇ ਤੁਸੀਂ ਕੰਟੈਕਟ ਨੰਬਰ ਹੈ, ਜ਼ਰੂਰ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ, ਸਾਡਾ ਜਿਹੜਾ ਆਫਿਸ ਹੈ ਕੈਂਬਰਿਜ ਓਵਰਸੀਜ਼ ਕੰਸਲਟੈਂਟ ਦੇ ਨਾਮ ਤੋਂ ਹੈ, Sector 34A ਦੇ ਵਿੱਚ SCO 210 211, Third Floor ਤੇ ਹੈ। ਤੇ ਕੰਟੈਕਟ ਨੰਬਰ ਅਸੀਂ ਜ਼ਰੂਰ ਮੈਂਸ਼ਨ ਕਰ ਦਾਂਗੇ। ਜੇ ਤੁਹਾਡੀ ਕੋਈ ਕੁਐਰੀ ਹੈ, ਜਾਂ ਤਾਂ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਅਦਰਵਾਈਜ਼ ਤੁਸੀਂ ਸਾਡੇ ਦਿੱਤੇ ਗਏ ਨੰਬਰਸ ਤੇ ਕੰਟੈਕਟ ਕਰਕੇ ਵੀ ਸਾਡੇ ਤੋਂ ਆਪਣੀ ਕੁਐਰੀ ਕਲੀਅਰ ਕਰ ਸਕਦੇ ਹੋ।
ਜੀ ਬਿਲਕੁਲ, ਅਗਲੀ ਵਾਰੀ ਜਿਹੜੇ ਸਵਾਲ ਹੋਣਗੇ, ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ। ਕੋਈ ਵੀ ਸਵਾਲ ਹੈ ਜਿਹੜਾ ਤੁਹਾਡੇ ਮਨ ਦੇ ਵਿੱਚ ਉੱਠ ਰਿਹਾ ਇਹ ਮੁਲਾਕਾਤ ਵਿੱਚ ਦੇਖਣ ਤੋਂ ਬਾਅਦ, ਤਾਂ ਅਸੀਂ ਜਿਹੜਾ ਕੈਂਬਰਿਜ ਓਵਰਸੀਜ਼ ਤੋਂ ਜਵਾਬ ਲਵਾਂਗੇ ਉਹਦੇ, ਹੋਰ ਮੁਲਾਕਾਤ ਤੁਹਾਡੇ ਤੱਕ ਲੈ ਕੇ ਆਵਾਂਗੇ। ਤਾਂ ਮੈਡਮ ਤੋਂ ਅੱਗੇ ਜੇ ਕੋਈ ਸਵਾਲ ਆਉਂਦੇ ਨੇ ਤਾਂ ਅਗਲੀ ਮੁਲਾਕਾਤ ਦੇ ਵਿੱਚ ਜ਼ਰੂਰ ਅਸੀਂ ਉਹ ਵੀ ਤੁਹਾਡੇ ਨਾਲ ਲੈਣਾ ਚਾਹਾਂਗੇ। ਤਾਂ ਫਿਲਹਾਲ ਦੇ ਲਈ ਜਿਹੜੇ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਅਗਰ ਫਾਈਲ ਆਪਣੀ ਲਾਉਣੀ ਚਾਹੁੰਦੇ ਹੋ ਤਾਂ ਨੀਚੇ ਨੰਬਰ ਦਿੱਤੇ ਗਏ ਨੇ, ਤੁਸੀਂ ਬਿਲਕੁਲ ਇਹਨਾਂ ਦੇ ਨਾਲ ਫੀਲ ਫ੍ਰੀ ਹੋ ਕੇ, ਮਤਲਬ ਤੁਸੀਂ ਬਿਨਾਂ ਕਿਸੇ ਟੈਨਸ਼ਨ ਤੋਂ ਗੱਲਬਾਤ ਕਰੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਵੀਜ਼ਾ ਹੀ ਲਵਾਉਣਾ, ਪੈਸੇ ਹੀ ਦੇਣੇ ਨੇ, ਪਰ ਗੱਲਬਾਤ ਕਰਕੇ ਅਗਰ ਤੁਹਾਨੂੰ ਭਰੋਸਾ ਆਉਂਦਾ ਤਾਂ ਜ਼ਰੂਰ ਤੁਸੀਂ ਆਪਣੀ ਫਾਈਲ ਹੈ ਇਹਨਾਂ ਕੋਲੋਂ ਅਪਲਾਈ ਕਰ ਸਕਦੇ ਹੋ। ਨੰਬਰ ਚੱਲ ਰਹੇ ਨੇ, ਉਹਨਾਂ ਤੇ ਤੁਸੀਂ ਗੱਲ ਕਰ ਸਕਦੇ ਹੋ। ਕਾਫੀ ਵੀਜ਼ਾਸ ਦੇ ਬਾਰੇ ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਚਾਹੇ ਉਹ ਟੂਰਿਸਟ ਹੈ, ਚਾਹੇ ਉਹ ਸਟੂਡੈਂਟ ਹੈ, ਤਾਂ ਉਹਦੀ ਡਿਊਰੇਸ਼ਨ ਕਿੰਨੀ ਰਹੇਗੀ, ਤਾਂ ਉਹ ਵੀ ਕਾਫੀ ਚੀਜ਼ਾਂ ਨੇ ਇਸ ਮੁਲਾਕਾਤ ਦੇ ਵਿੱਚ ਕਲੀਅਰ ਹੋਈਆਂ ਨੇ। ਜਿਹੜੇ ਕੁਝ ਸਵਾਲ ਤੁਹਾਡੇ ਰਹਿ ਜਾਣਗੇ, ਉਹ ਅਗਲੀ ਮੁਲਾਕਾਤ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ। ਫਿਲਹਾਲ ਦੇ ਲਈ ਤੁਹਾਡੇ ਤੋਂ ਵਿਦਾ ਚਾਹਾਂਗੇ। ਧੰਨਵਾਦ। ਇੱਕ ਗੱਲ।